PTC News ਦੇ ਡਿਜੀਟਲ ਪਲੇਟਫਾਰਮ ਤੁਸੀਂ ਦੇਖ ਰਹੇ ਹੋ, ਮੈਂ ਹਾਂ ਦਲੀਪ ਸਿੰਘ। ਦਿੱਲੀ ਦੇ ਬਾਰਡਰਾਂ ਤੇ ਇੱਕ ਸਾਲ ਤੋਂ ਵੱਧ ਚੱਲਿਆ ਸੀ ਕਿਸਾਨੀ ਅੰਦੋਲਨ, ਪਰ ਹੁਣ ਹਾਲਾਤ ਇਸ ਤਰ੍ਹਾਂ ਬਣੇ ਨੇ ਕਿ ਕੀ ਇਹ ਕਿਸਾਨੀ ਅੰਦੋਲਨ ਦੋ ਪੁਆਇੰਟ ਜ਼ੀਰੋ ਹੋਣ ਵਾਲਾ ਹੈ, ਯਾਨੀ ਕਿ ਕੀ ਇਹ ਕਿਸਾਨੀ ਅੰਦੋਲਨ ਮੁੜ ਕੇ ਸ਼ੁਰੂ ਹੋਏਗਾ? ਹਾਲਾਤ ਤਾਂ ਕੁਝ ਇਹੀ ਦੱਸ ਰਹੇ ਨੇ, ਪਰ ਇਹ ਹਾਲਾਤ ਅਸਲ 'ਚ ਕਿਹੋ ਜਿਹੇ ਹੋਣਗੇ ਇਹ ਕੁਝ ਸਮੇਂ ਬਾਅਦ ਹੀ ਤੈਅ ਹੋ ਜਾਏਗਾ। ਕਾਰਨ ਇਹ ਹੈ ਕਿ ਚੰਡੀਗੜ੍ਹ ਦੇ ਵਿੱਚ ਤਿੰਨ ਕੇਂਦਰੀ ਮੰਤਰੀਆਂ ਅਤੇ ਕਿਸਾਨ ਆਗੂਆਂ ਦੀ ਮੀਟਿੰਗ ਕੁਝ ਸਮੇਂ ਬਾਅਦ ਹੋਣ ਜਾ ਰਹੀ ਹੈ। ਛੇ ਵਜੇ ਇਹ ਮੀਟਿੰਗ ਹੋਣੀ ਹੈ, ਪਰ ਉਸ ਤੋਂ ਪਹਿਲਾਂ ਦੇ ਹਾਲਾਤ ਕੁਝ ਕੁਝ ਇਸ ਤਰ੍ਹਾਂ ਬਣੇ ਹੋਏ ਨੇ ਕਿ ਦਿੱਲੀ ਦੇ ਬਾਰਡਰ, ਚਾਹੇ ਉਹ ਗਾਜ਼ੀਪੁਰ ਬਾਰਡਰ ਹੋਵੇ, ਸਿੰਘੂ ਬਾਰਡਰ ਹੋਵੇ ਜਾਂ ਪੰਜਾਬ ਹਰਿਆਣਾ ਦਾ ਬਾਰਡਰ ਹੋਵੇ ਸ਼ੰਭੂ ਬਾਰਡਰ, ਜਾਂ ਪੰਜਾਬ ਹਰਿਆਣਾ ਦਾ ਬਾਰਡਰ ਹੋਵੇ ਖਨੌਰੀ ਬਾਰਡਰ, ਸਾਰੇ ਪਾਸੇ ਪੁਲਿਸ ਨੇ ਆਪਣੀ ਤਿਆਰੀ ਕਰ ਰੱਖੀ ਹੈ, ਕਿਉਂਕਿ ਜੇ ਕਿਸਾਨ ਅੱਗੇ ਵਧੇ ਤਾਂ ਉਹਨਾਂ ਨੂੰ ਰੋਕਣਾ ਕਿਵੇਂ ਹੈ। ਪਰ ਅਹਿਮ ਗੱਲ ਇਹ ਹੈ ਕਿ ਕੁਝ ਮਿੰਟਾਂ ਬਾਅਦ ਹੀ ਜੋ ਮੀਟਿੰਗ ਚੰਡੀਗੜ੍ਹ ਵਿੱਚ ਸ਼ੁਰੂ ਹੋਣ ਵਾਲੀ ਹੈ, ਜਿਸ ਦੇ ਵਿੱਚ ਕਿ ਕੇਂਦਰੀ ਮੰਤਰੀ ਪਿਊਸ਼ ਗੋਇਲ ਹੋਣਗੇ, ਨਿਤਿਆਨੰਦ ਰਾਏ ਹੋਣਗੇ ਤੇ ਅਰਜੁਨ ਮੁੰਡਾ ਹੋਣਗੇ। ਇਹ ਤਿੰਨੇ ਕੇਂਦਰੀ ਮੰਤਰੀਆਂ ਦੇ ਨਾਲ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਤੇ ਹੋਰ ਆਗੂਆਂ ਦੀ ਮੀਟਿੰਗ ਕੁਝ ਸਮੇਂ ਬਾਅਦ ਸ਼ੁਰੂ ਹੋਣ ਜਾ ਰਹੀ ਹੈ। ਉਸ ਤੋਂ ਬਾਅਦ ਇਹ ਤੈਅ ਹੋ ਸਕੇਗਾ ਕਿ ਤੇਰਾਂ ਫਰਵਰੀ ਦਾ ਜਿਹੜਾ ਕੂਚ ਹੈ, ਦਿੱਲੀ ਕੂਚ, ਕੀ ਉਹ ਹੋਏਗਾ ਜਾਂ ਕਿਸਾਨ ਵਾਪਸ ਹੋ ਜਾਣਗੇ। ਪਰ ਜੋ ਹਾਲਾਤ ਦਿੱਲੀ ਬਾਰਡਰਾਂ ਤੋਂ ਲੈ ਕੇ ਪੰਜਾਬ ਬਾਰਡਰ, ਹਰਿਆਣਾ ਬਾਰਡਰ ਤੇ ਬਣੇ ਹੋਏ ਨੇ, ਉਸ ਤੋਂ ਇਹ ਨਹੀਂ ਲੱਗਦਾ ਕਿ ਕਿਸਾਨ ਪਿੱਛੇ ਮੁੜਨਗੇ ਜਾਂ ਪ੍ਰਸ਼ਾਸਨ ਦੀ ਤਿਆਰੀਆਂ ਕੁਝ ਇਸ ਤਰ੍ਹਾਂ ਨੇ ਕਿ ਪ੍ਰਸ਼ਾਸਨ ਸ਼ਾਇਦ ਕਿਸੇ ਨੂੰ ਅੱਗੇ ਨਹੀਂ ਵਧਣ ਦੇਵੇਗਾ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਲੈ ਕੇ ਚੱਲਾਂਗੇ ਦਿੱਲੀ, ਸਭ ਤੋਂ ਪਹਿਲਾਂ ਤੁਹਾਨੂੰ ਲੈ ਕੇ ਚੱਲਾਂਗੇ ਅਸੀਂ ਹਰਿਆਣਾ ਅਤੇ ਪੰਜਾਬ ਦੇ ਬਾਰਡਰ ਸ਼ੰਭੂ ਬਾਰਡਰ ਤੇ, ਜੋ ਕਿ ਰਾਜਪੁਰਾ ਤੋਂ ਅੱਗੇ ਪੈਂਦਾ ਹੈ। ਉੱਥੇ ਇਸ ਸਮੇਂ ਹਾਲਾਤ ਕਿਸ ਤਰ੍ਹਾਂ ਦੇ ਬਣੇ ਹੋਏ ਨੇ, ਕਿਉਂਕਿ ਉੱਥੇ ਹਾਲਾਤ ਤੁਹਾਨੂੰ ਦਿਖਾਉਣੇ ਇਸ ਕਰਕੇ ਜ਼ਰੂਰੀ ਨੇ ਕਿਉਂਕਿ ਸਵੇਰੇ ਤੋਂ ਹੀ ਹਰਿਆਣਾ ਵੱਲੋਂ ਪੁਲਿਸ ਅਤੇ ਜੋ ਪੈਰਾਮਿਲਟਰੀ ਫੋਰਸਿਸ ਨੇ ਉਹਨਾਂ ਨੇ ਆਪਣੀ ਡਰਿਲ ਜਾਰੀ ਰੱਖੀ ਹੋਈ ਹੈ। ਡਰਿਲ ਦਾ ਮਤਲਬ ਇਹ ਹੈ ਕਿ ਹੰਝੂ ਗੈਸ ਦੇ ਗੋਲੇ ਰਹਿ ਰਹਿ ਕੇ ਛੱਡੇ ਜਾ ਰਹੇ ਨੇ, ਬੁਲਟ ਜੋ ਚਲਾਈਆਂ ਜਾ ਰਹੀਆਂ ਨੇ, ਰਬੜ ਦੀਆਂ ਰਬੜ ਦੀਆਂ ਜੋ ਗੋਲੀਆਂ ਨੇ ਉਹ ਚਲਾ ਕੇ ਦੇਖੀਆਂ ਜਾ ਰਹੀਆਂ ਨੇ, ਕਿਉਂਕਿ ਜੇ ਪ੍ਰਦਰਸ਼ਨਕਾਰੀ ਅੱਗੇ ਵਧਦੇ ਨੇ ਕਿ ਉਹਨਾਂ ਨੂੰ ਰੋਕਿਆ ਕਿਵੇਂ ਜਾਵੇ। ਤਾਂ ਤੁਹਾਨੂੰ ਸਭ ਤੋਂ ਪਹਿਲਾਂ ਲੈ ਕੇ ਚੱਲਦੇ ਹਾਂ ਸ਼ੰਭੂ ਬਾਰਡਰ, ਉੱਥੇ ਹਾਲਾਤ ਕਿਸ ਤਰ੍ਹਾਂ ਦੇ ਨੇ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਹੁਣ ਹੋ ਚੁੱਕੀ ਹੈ। ਸਾਡੇ ਰਿਪੋਰਟਰ ਉੱਥੇ ਮੌਜੂਦ ਨੇ ਜਸਪ੍ਰੀਤ ਜਸਪ੍ਰੀਤ ਸਿੰਘ ਤੋਂ ਅਸੀਂ ਦਿਖਾਉਂਦੇ ਹਾਂ ਕਿ ਉਹਨਾਂ ਨੇ ਜੋ ਮੌਕੇ ਤੇ ਦੇਖਿਆ ਪੁਲਿਸ ਕਿਸ ਤਰ੍ਹਾਂ ਮੌਕ ਡਰਿਲ ਕਰ ਰਹੀ ਹੈ, ਹੰਝੂ ਗੈਸ ਦੇ ਗੋਲੇ ਛੱਡ ਰਹੀ ਹੈ ਤੇ ਰਬੜ ਦੀਆਂ ਗੋਲੀਆਂ ਚਲਾਈਆਂ ਜਾ ਰਹੀਆਂ। ਸਭ ਤੋਂ ਪਹਿਲਾਂ ਤੁਹਾਨੂੰ ਇਹ ਤਸਵੀਰਾਂ ਦਿਖਾਉਂਦੇ ਹਾਂ।
ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਲਗਾਤਾਰ ਇਹ ਗੋਲੇ ਦਾਗੇ ਜਾ ਰਹੇ ਨੇ। ਸੋ ਇਹ ਮੌਕ ਡਰਿਲ ਕੀਤੀ ਜਾ ਰਹੀ ਹੈ। ਤਸਵੀਰਾਂ ਦਿਖਾ ਰਿਹਾ ਮੌਕ ਡਰਿਲ ਦੀਆਂ ਕਿ ਮੌਕ ਡਰਿਲ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਗੋਲਾ ਜਿੱਥੇ ਗਿਰ ਰਿਹਾ, ਬਲਾਸਟ ਹੋ ਰਿਹਾ, ਧਮਾਕਾ ਹੋ ਰਿਹਾ, ਲਗਾਤਾਰ ਇਹ ਗੋਲੇ ਉੱਪਰ ਜਾਂਦੇ ਨਜ਼ਰ ਆ ਰਹੇ ਨੇ। ਲਗਾਤਾਰ ਇਸ ਤਰ੍ਹਾਂ ਬਲਾਸਟ ਹੋ ਰਹੇ ਆ। ਲਗਾਤਾਰ ਤਸਵੀਰਾਂ ਦਿਖਾ ਰਹੇ ਆ, ਇਹ ਮੌਕ ਡਰਿਲ ਦੀਆਂ ਤਸਵੀਰਾਂ ਨੇ ਕਿ ਗੋਲੇ ਜਿਹੜੇ ਇਹਨਾਂ ਵੱਲੋਂ ਸਿੱਟੇ ਜਾ ਰਹੇ ਨੇ, ਫਾਇਰ ਕੀਤੇ ਜਾ ਰਹੇ ਨੇ। ਇਹ ਤਸਵੀਰਾਂ ਨੇ ਤੁਹਾਨੂੰ ਦਿਖਾ ਰਹੇ ਆ ਇੱਥੇ ਸ਼ੰਭੂ ਬਾਰਡਰ ਦੀਆਂ ਤਸਵੀਰਾਂ। ਮੌਕ ਡਰਿਲ ਜਿਹੜਾ ਹੋ ਰਿਹਾ ਆ, ਮੌਕ ਡਰਿਲ ਨਾਲ ਗੋਲੇ ਜਿਹੜੇ ਨੇ ਉਹ ਦਾਗੇ ਜਾ ਰਹੇ ਨੇ। ਤਸਵੀਰਾਂ ਦੇਖ ਸਕਦੇ ਹੋ ਤੇ ਲਗਾਤਾਰ ਜਿਹੜਾ ਆ ਇੱਥੇ ਮੌਕ ਡਰਿਲ ਦੇ ਤਸਵੀਰਾਂ ਨਜ਼ਰ ਆ ਰਹੀਆਂ। ਧੂੰਆਂ ਹੀ ਧੂੰਆਂ ਜਿਹੜਾ ਹੋ ਚੁੱਕਿਆ ਆ ਤੇ ਇੱਥੇ ਗੋਲੇ ਜਿਹੜੇ ਦਾਗੇ ਗਏ ਨੇ। ਲਗਾਤਾਰ ਇਹ ਹਮਲਾ ਜਿਹੜਾ ਆ ਉਹ ਕੀਤਾ ਗਿਆ ਹੈ। ਇਹ ਕਹਿ ਸਕਦੇ ਹਾਂ ਕਿ ਇਹ ਜਿਹੜਾ ਫੋਰਸ ਆ ਹਰਿਆਣੇ ਦੀ, ਉਹਨਾਂ ਵੱਲੋਂ ਇਹ ਗੋਲੇ ਦਾਗੇ ਗਏ ਨੇ। ਧੂੰਆਂ ਹੀ ਧੂੰਆਂ ਜਿਹੜਾ ਨਜ਼ਰ ਆ ਰਿਹਾ ਹੈ। ਲਗਾਤਾਰ ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਜਿੱਧਰ ਗੱਡੀਆਂ ਖੜੀਆਂ ਹੈ, ਜਿੱਧਰ ਆਫਿਸ ਖੜੀਆਂ ਨੇ, ਉੱਧਰ ਵੀ ਇਹ ਗੋਲਾ ਦਾਗਿਆ ਗਿਆ। ਪਰ ਇੱਥੇ ਖੂਬਸੂਰਤ ਗੱਲ ਇਹ ਹੈਗੀ ਆ ਕਿ ਕਈ ਲੋਕ ਇੱਥੇ ਦੀ ਉੱਥੇ ਹੀ ਡਟੇ ਹੋਏ ਨੇ। ਤਸਵੀਰਾਂ ਤੁਹਾਨੂੰ ਜਿਹੜੀਆਂ ਦਿਖਾ ਰਹੇ ਆ, ਤਸਵੀਰਾਂ ਤੁਸੀਂ ਦੇਖ ਰਹੇ ਹੋ ਇੱਥੇ ਕਿ ਇੱਥੇ ਬਿਲਕੁਲ ਹੁਣ ਧੂੰਆਂ ਹੋ ਚੁੱਕਿਆ। ਇਹ ਫਾਇਰਿੰਗ ਜਿਹੜੀ ਆ ਉਹ ਕੀਤੀ ਗਈ, ਮੌਕ ਡਰਿਲ ਕੀਤੀ ਗਈ ਹੈ। ਇੱਥੇ ਹਰਿਆਣਾ ਦੀ ਪੁਲਿਸ ਵੱਲੋਂ ਪਹਿਲਾਂ ਹੀ ਜਿਹੜੇ ਵਾਰਨਿੰਗ ਇਸ਼ੂ ਕਰ ਦਿੱਤੀ ਜਾਂਦੀ ਹੈ। ਵਾਰਨਿੰਗ ਇਸ਼ੂ ਕਰਨ ਤੋਂ ਬਾਅਦ ਆਖਿਰਕਾਰ ਫੇਰ ਜਿਹੜੀ ਆ ਉਹ ਫਾਇਰਿੰਗ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਸੋ ਤਸਵੀਰਾਂ ਤੁਹਾਨੂੰ ਇੱਥੇ ਦਿਖਾ ਰਹੇ ਹਾਂ, ਦੇਖੋ ਕਿੰਨਾ ਜ਼ਿਆਦਾ ਜਿਹੜਾ ਧੂੰਆਂ ਆ ਅੱਖਾਂ ਨੂੰ ਜਿਹੜਾ ਆ ਉਹ ਲੱਗ ਰਿਹਾ, ਗਲੇ ਨੂੰ ਲੱਗ ਰਿਹਾ। ਤੇ ਇੱਥੇ ਇਸ ਤੋਂ ਬਾਅਦ ਆਖਿਰਕਾਰ ਜਿਹੜਾ ਆ ਇਸ ਧੂੰਏ ਦੇ ਨਾਲ ਜਿਹੜੀ ਆ ਹੁਣ ਇੱਥੇ ਸਥਿਤੀ ਹੋਰ ਜਿਹੜੀ ਗੰਭੀਰ ਹੋਈ ਆ। ਹਾਲਾਂਕਿ
ਤਾਂ ਇਹ ਤਸਵੀਰਾਂ ਤੁਸੀਂ ਸ਼ੰਭੂ ਬਾਰਡਰ ਦੀਆਂ ਦੇਖੀਆਂ, ਜਿੱਥੇ ਕਿ ਪੁਲਿਸ, ਹਰਿਆਣੇ ਵਾਲੇ ਪਾਸਿਓਂ ਪੁਲਿਸ ਉੱਥੇ ਬਾਰ-ਬਾਰ ਪ੍ਰੈਕਟਿਸ ਕਰ ਰਹੀ ਹੈ ਕਿ ਜੇ ਪ੍ਰਦਰਸ਼ਨਕਾਰੀ ਅੱਗੇ ਵਧਦੇ ਨੇ ਤੇ ਉਹਨਾਂ ਨੂੰ ਰੋਕਣਾ ਕਿਵੇਂ ਹੈ। ਤੁਹਾਨੂੰ ਯਾਦ ਹੋਏਗਾ ਕਿ ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਇਹ ਅੰਦੋਲਨ ਸ਼ੁਰੂ ਹੋਇਆ ਸੀ ਤਾਂ ਸ਼ੰਭੂ ਬਾਰਡਰ ਤੋਂ ਵਾਟਰ ਕੈਨਨਸ ਜੋ ਲਗਾਏ ਗਏ ਸੀ, ਉਹਨਾਂ ਦਾ ਰੁਖ ਮੋੜ ਦਿੱਤਾ ਗਿਆ ਸੀ। ਕਿਸਾਨਾਂ ਨੇ ਉਸ ਸਮੇਂ ਬੈਰੀਕੇਡ ਪਰੇ ਕਰਕੇ ਅੱਗੇ ਵਧ ਗਏ ਸੀ, ਪਰ ਉਸ ਤੋਂ ਸਿੱਖਿਆ ਲੈਂਦੇ ਹੋਏ ਹੁਣ ਪ੍ਰਸ਼ਾਸਨ ਨੇ ਇਹ ਤਿਆਰੀ ਕੀਤੀ ਹੈ ਕਿ ਉਸ ਥਾਂ ਤੇ ਜੋ ਵੀ ਬੈਰੀਕੇਡਿੰਗ ਕੀਤੀ ਗਈ ਹੈ, ਜੋ ਵੀ ਸਲੈਬਾਂ ਲਗਾਈਆਂ ਗਈਆਂ ਨੇ, ਉਹਨਾਂ ਦੇ ਵਿਚਾਲੇ ਵੀ ਸੀਮੈਂਟ ਭਰ ਦਿੱਤਾ ਗਿਆ, ਛੜਾਂ ਭਰ ਦਿੱਤੀਆਂ ਗਈਆਂ ਨੇ, ਤਾਂ ਕਿ ਜਿੰਨੇ ਮਜ਼ਬੂਤ ਤੋਂ ਮਜ਼ਬੂਤ ਤੁਸੀਂ ਟਰੈਕਟਰ ਲੈ ਕੇ ਆਓ, ਉਸ ਤੋਂ ਵੀ ਇਹ ਬੈਰੀਕੇਡਿੰਗ ਨਹੀਂ ਹਿੱਲੇਗੀ। ਪਰ ਇਸ ਤੇ ਸਵਾਲ ਇਹ ਹੁੰਦਾ ਹੈ ਕਿ ਜੋ ਲੋਕ, ਆਮ ਲੋਕ ਦਿੱਲੀ ਵੱਲ ਨੂੰ ਜਾਣਾ ਚਾਹੁੰਦੇ ਨੇ ਜਾਂ ਦਿੱਲੀਓਂ ਜਾਂ ਹਰਿਆਣੇ ਤੋਂ ਪੰਜਾਬ ਵੱਲ ਨੂੰ ਆਉਣਾ ਚਾਹੁੰਦੇ ਨੇ, ਉਹਨਾਂ ਦਾ ਕੀ ਹੋਏਗਾ? ਉਹਨਾਂ ਵਾਸਤੇ ਸਭ ਤੋਂ ਅਹਿਮ ਗੱਲ ਇਹ ਹੈ ਕਿ ਜੋ ਸ਼ੰਭੂ ਬਾਰਡਰ ਹੈ ਉਹ ਪੂਰੀ ਤਰ੍ਹਾਂ ਸੀਲ ਕਰ ਦਿੱਤਾ ਗਿਆ ਹੈ। ਜਿਹਨੂੰ ਜੋ ਰਸਤਾ ਮਿਲ ਰਿਹਾ ਉਹ ਆਪਣੇ ਆਪਣੇ ਰਸਤੇ ਹੋ ਕੇ ਆਪਣੇ ਆਪਣੇ ਇਲਾਕਿਆਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਿਹਾ ਹੈ। ਯਾਨੀ ਪੰਜਾਬ ਵਾਲੇ ਪਾਸਿਓਂ ਜੋ ਲੋਕ ਦਿੱਲੀ ਵਾਲੇ ਪਾਸੇ ਜਾਣਾ ਚਾਹੁੰਦੇ ਨੇ, ਕਈ ਲੋਕਾਂ ਦੇ ਦਾ ਤਾਂ ਇਹ ਹਾਲ ਹੈ ਕਿ ਉਹਨਾਂ ਨੇ ਦਰਿਆ ਦੇ ਵਿੱਚੋਂ ਨਿਕਲ ਕੇ ਵੀ ਦਰਿਆ ਨੂੰ ਪਾਰ ਕਰਕੇ ਦੂਜੇ ਪਾਸੇ ਜਾਣਾ ਮੁਨਾਸਿਬ ਸਮਝਿਆ, ਕਿਉਂਕਿ ਉਹਨਾਂ ਨੂੰ ਜ਼ਰੂਰੀ ਕੰਮ ਹੋ ਸਕਦਾ ਹੈ। ਇਸ ਤੋਂ ਇਲਾਵਾ ਜੋ ਲੋਕ ਜ਼ਰੂਰੀ ਤੌਰ ਤੇ ਦਿੱਲੀ ਜਾਣਾ ਚਾਹੁੰਦੇ ਨੇ ਜਾਂ ਦਿੱਲੀਓਂ ਪੰਜਾਬ ਨੂੰ ਆਉਣਾ ਚਾਹੁੰਦੇ ਨੇ, ਉਹਨਾਂ ਨੇ ਡਾਈਵਰਟਡ ਰੂਟ ਲਏ ਨੇ, ਕਿਉਂਕਿ ਸ਼ੰਭੂ ਬਾਰਡਰ ਪੂਰੀ ਤਰ੍ਹਾਂ ਸੀਲ ਕਰ ਦਿੱਤਾ ਗਿਆ ਹੈ। ਲਾਜ਼ਮੀ ਤੌਰ ਤੇ ਆਮ ਲੋਕਾਂ ਨੂੰ ਸਭ ਤੋਂ ਵੱਧ ਇਸ ਤੇ ਮੁਸ਼ਕਲ ਹੋਏਗੀ। ਤਾਂ ਇਹ ਸ਼ੰਭੂ ਬਾਰਡਰ ਦੇ ਹਾਲਾਤ ਨੇ। ਇਸ ਤੋਂ ਬਾਅਦ ਅਸੀਂ ਪੰਜਾਬ ਦਾ ਇੱਕ ਹੋਰ ਬਾਰਡਰ ਜੋ ਕਿ ਹਰਿਆਣਾ ਦੇ ਨਾਲ ਲੱਗਦਾ ਹੈ, ਉਹ ਹੈ ਖਨੌਰੀ ਬਾਰਡਰ। ਖਨੌਰੀ ਬਾਰਡਰ ਦੇ ਵੀ ਹਾਲਾਤ ਤੁਹਾਨੂੰ ਦਿਖਾਵਾਂਗੇ, ਕਿਉਂਕਿ ਖਨੌਰੀ ਬਾਰਡਰ ਤੇ ਵੀ ਹਰਿਆਣਾ ਪੁਲਿਸ ਨੇ, ਹਰਿਆਣਾ ਪ੍ਰਸ਼ਾਸਨ ਨੇ ਪੂਰੀ ਤਰ੍ਹਾਂ ਤਿਆਰੀ ਕਰ ਰੱਖੀ ਹੈ ਪੰਜਾਬ ਵਾਲੇ ਪਾਸਿਓਂ ਕਿਸਾਨਾਂ ਨੂੰ ਰੋਕਣ ਲਈ। ਪਿਛਲੀ ਵਾਰ ਵੀ ਖਨੌਰੀ ਬਾਰਡਰ ਤੋਂ ਜਦੋਂ ਕਿਸਾਨ ਉੱਥੇ ਜਾਣ ਲੱਗੇ ਸੀ ਤਾਂ ਉੱਥੇ ਰੋਕਣ 'ਚ ਪੁਲਿਸ ਨਾਕਾਮਯਾਬ ਹੋਈ ਸੀ, ਪਰ ਇਸ ਵਾਰ ਹਰਿਆਣਾ ਵੱਲੋਂ ਉੱਥੇ ਜੋ ਤਾਇਨਾਤੀ ਕੀਤੀ ਗਈ ਪੁਲਿਸ ਵਾਲਿਆਂ ਦੀ, ਉਹ ਬਹੁਤ ਹੀ ਚਾਕ ਚੌਬੰਦ ਕੀਤੀ ਗਈ ਹੈ, ਕਿਉਂਕਿ ਉੱਥੇ ਵੀ ਮੋਟੀਆਂ ਸਲੈਬਾਂ ਲਗਾਈਆਂ ਗਈਆਂ ਨੇ, ਜੋ ਵੀ ਬੈਰੀਕੇਡ ਲਗਾਏ ਗਏ ਨੇ, ਤਾਂ ਕਿ ਉਹਨਾਂ ਨੂੰ ਹਟਾਇਆ ਨਾ ਜਾ ਸਕੇ। ਤਾਂ ਇਸ ਦੇ ਬਾਰੇ ਅਸੀਂ ਪੂਰੇ ਦਿਨ ਤੁਹਾਨੂੰ ਦਿਖਾਇਆ ਕਿ ਖਨੌਰੀ ਬਾਰਡਰ ਤੇ ਕਿਸ ਤਰ੍ਹਾਂ ਦੀ ਤਿਆਰੀ ਚੱਲ ਰਹੀ ਹੈ। ਉਸ ਨੂੰ ਵੀ ਸਾਡੇ ਪੱਤਰਕਾਰਾਂ ਨੇ ਦਿਖਾਇਆ ਕਿ ਕਿਸ ਤਰ੍ਹਾਂ ਕਿਸਾਨਾਂ ਨੂੰ ਰੋਕਣ ਦੇ ਲਈ, ਕਿਉਂਕਿ ਪੰਜਾਬ ਦੇ ਕਈ ਇਲਾਕਿਆਂ ਚੋਂ ਕਿਸਾਨ ਇਕੱਠੇ ਹੋ ਕੇ ਕੋਈ ਜੋ ਸ਼ੰਭੂ ਬਾਰਡਰ ਦਾ ਇਲਾਕਾ ਪੈਂਦਾ ਉਧਰੋਂ ਜਾਣਾ ਚਾਹੁੰਦਾ ਹੈ, ਜੋ ਕਿਸਾਨ ਖਨੌਰੀ ਬਾਰਡਰ ਤੋਂ ਜਾਣਾ ਚਾਹੁੰਦਾ ਉਸ ਨੂੰ ਵੀ ਉੱਥੇ ਰੋਕਣ ਦੀ ਤਿਆਰੀ ਕੀਤੀ ਗਈ ਹੈ। ਮੇਰੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਸਾਡੇ ਰਿਪੋਰਟਰ ਗੁਰਦਰਸ਼ਨ ਸਿੰਘ ਹੋਰੀ। ਗੁਰਦਰਸ਼ਨ ਸਿੰਘ ਹੋਰੀ ਸਵੇਰੇ ਤੋਂ ਹੀ ਉੱਥੇ ਕਵਰੇਜ ਕਰ ਰਹੇ ਨੇ। ਗੁਰਦਰਸ਼ਨ ਜੀ, ਇਹ ਦੱਸੋ ਕਿ ਖਨੌਰੀ ਬਾਰਡਰ ਤੇ ਇਸ ਸਮੇਂ ਕੀ ਹਾਲਾਤ ਬਣੇ ਹੋਏ ਨੇ?
ਜੇ ਗੱਲ ਕੀਤੀ ਜਾਵੇ ਖਨੌਰੀ ਬਾਰਡਰ ਦੀ, ਖਨੌਰੀ ਬਾਰਡਰ ਤੇ ਬਿਲਕੁਲ ਸੀਲ ਕੀਤਾ ਗਿਆ, ਕਿਸੇ ਨੂੰ ਪੈਦਲ ਵੀ ਲੰਘਣ ਨਹੀਂ ਦਿੱਤਾ ਜਾ ਰਿਹਾ। ਪਰ ਜਿਹੜੇ ਰਾਹੀਗਰ ਨੇ, ਕਿਉਂਕਿ ਪਿਛਲੇ ਤਿੰਨ ਦਿਨਾਂ ਤੋਂ ਜਿਹੜਾ ਰੋਡ ਬਿਲਕੁਲ ਬੰਦ ਕੀਤਾ ਗਿਆ ਤੇ ਉਹ ਸਾਰੇ ਪਿੰਡਾਂ ਵਿੱਚ ਹੀ ਬਹੁਤ ਗੇੜ ਪਾ ਕੇ ਆਪਦੀ ਮੰਜ਼ਿਲ ਤੱਕ ਪਹੁੰਚਦੇ ਨਜ਼ਰ ਆਉਂਦੇ ਨੇ। ਪਰ ਕਿਸੇ ਨੇ ਵਿਆਹ ਜਾਣਾ, ਕਿਸੇ ਨੇ ਸ਼ਾਦੀ ਜਾਣਾ, ਉਹਨਾਂ ਲਈ ਬਹੁਤ ਵੱਡੀ ਜਿਹੜੀ ਪ੍ਰੋਬਲਮ ਹੈ ਇਹ ਇਸ ਤਰ੍ਹਾਂ ਦੀ ਹੈ। ਮੀਡੀਆ ਨੂੰ ਵੀ ਨੇੜੇ ਨਹੀਂ ਜਾਣ ਦਿੱਤਾ ਜਾਂਦਾ। ਪਰ ਕਿਸਾਨ ਨੇ ਜਿਹੜੇ ਬੈਰੀਕੇਡਿੰਗ ਦੀ ਗੱਲ ਕਰ ਲਈਏ, ਬੈਰੀਕੇਡਿੰਗ ਬੜੀ ਹੈਵੀ ਕੀਤੀ ਹੋਈ ਹੈ, ਤਿੰਨ ਲੇਅਰਾਂ ਬਣਾਈਆਂ ਨੇ ਬੈਰੀਕੇਡਿੰਗ ਦੀਆਂ, ਕੰਕਰੀਟ ਭਰਿਆ ਗਿਆ, ਲੋਹੇ ਲੋਹੇ ਦੀ ਵਰਤੋਂ ਕੀਤੀ ਗਈ ਹੈ, ਵੈਲਡਿੰਗ ਦੀ ਵਰਤੋਂ ਕੀਤੀ ਗਈ ਹੈ।
ਜੀ
ਬਹੁਤ ਜ਼ਬਰਦਸਤ ਜਿਹੜਾ ਹਰਿਆਣਾ ਸਰਕਾਰ ਵੱਲੋਂ ਇੰਤਜ਼ਾਮ ਕੀਤੇ ਨੇ।
ਗੁਰਦਰਸ਼ਨ, ਇਹ ਦੱਸੋ ਕਿ ਤੁਸੀਂ ਜਦੋਂ ਪਿਛਲੀ ਵਾਰ ਕਿਸਾਨੀ ਅੰਦੋਲਨ ਕਵਰ ਕੀਤਾ ਸੀ, ਉਸ ਸਮੇਂ ਜੋ ਤਿਆਰੀਆਂ ਸੀ ਤੇ ਇਸ ਵਾਰ ਦੀਆਂ ਜਿਹੜੀਆਂ ਤਿਆਰੀਆਂ ਨੇ, ਕੀ ਫਰਕ ਹੈ?
ਪਰ ਜਿਹੜੀ ਜੇ ਗੱਲ ਕੀਤੀ ਜਾਵੇ, ਜਿਹੜੀਆਂ ਇਸ ਟਾਈਮ ਦੀਆਂ ਤਿਆਰੀਆਂ ਨੇ ਉਹ ਪਿਛਲੇ ਅੰਦੋਲਨ ਨਾਲੋਂ ਕਹਿ ਸਕਦੇ ਹਾਂ ਕਿ ਪਚਾਨਵੇਂ ਪਰਸੈਂਟ ਜ਼ਿਆਦਾ ਨੇ, ਕਿਉਂਕਿ ਪਿਛਲੀ ਵਾਰ ਜਿਹੜਾ ਤਿਆਰੀਆਂ ਸੀ ਉਹ ਇੱਕ ਟੈਂਪਰੇਰੀ ਬੈਰੀਕੇਡ ਲਗਾਇਆ ਗਿਆ ਸੀ, ਕਿਉਂਕਿ ਕਿਸਾਨਾਂ ਨੇ ਟਰੈਕਟਰਾਂ ਦੇ ਨਾਲ ਲੋਕਾਂ ਨੇ ਆਪਣੇ ਰੱਸੇ ਪਾ ਕੇ ਉਹਨਾਂ ਨੂੰ ਸਾਈਡ ਤੇ ਕਰ ਦਿੱਤਾ ਸੀ। ਪਰ ਇਸ ਵਾਰੀ ਜਿਹੜੀ ਬੈਰੀਕੇਡਿੰਗ ਹੈ ਇਹਨੂੰ ਰੋਲ ਪੱਥਰ ਯੂਜ਼ ਕੀਤਾ ਗਿਆ, ਜਿਹਦੇ ਵਿੱਚ ਜਿਹਦੇ ਨਾਲ ਅਸੀਂ ਘਰ ਬਣਾਉਣੇ ਆ ਉਹ ਕੰਕਰੀਟ ਪਾਇਆ ਗਿਆ, ਸੀਮੈਂਟ ਰਲਾ ਕੇ ਉਹਨੂੰ ਵੈਲਡ ਸਰੀਆ ਉਸੇ ਤਰ੍ਹਾਂ ਪਾਇਆ ਗਿਆ।
ਜੀ ਜੀ
ਪਰ ਸਰਕਾਰ ਤਿੰਨ ਚਾਰ ਲੇਅਰਾਂ ਨੂੰ ਇਕੱਠਾ ਚੁੱਕਣ ਵਾਸਤੇ ਲੋਹੇ ਦੀਆਂ ਲੱਠਾਂ ਪਾਈਆਂ ਗਈਆਂ ਨੇ। ਜੇ ਕਹਿ ਦਈਏ ਕਿ ਡੇਢ ਇੰਚੀ ਮੋਟਾ ਸਰੀਆ ਪਾਇਆ ਗਿਆ ਵਿੱਚ, ਉਹਨਾਂ ਨੂੰ ਜੇਕਰ ਤੁਸੀਂ ਹਿਲਾਉਣਾ ਹੋਵੇ ਤਾਂ ਪੂਰੀ ਪੂਰੇ ਦਾ ਪੂਰਾ ਸਿਸਟਮ ਹੱਲੇਗਾ, ਕੋਈ ਹਲਕੀ ਕ੍ਰੇਨ ਉਹਨੂੰ ਚੱਕ ਨਹੀਂ ਪਾਏਗੀ।
ਜੀ
ਪਰ ਬੜੀ ਮਜ਼ਬੂਤੀ। ਦੂਜੇ ਪਾਸੇ ਇੱਕ ਗੱਲ ਕਰ ਲਈਏ ਕਿ ਇੱਕ ਪਾਸੇ ਚੰਡੀਗੜ੍ਹ ਜਿਹੜੀ ਮੀਟਿੰਗ ਚੱਲ ਰਹੀ ਹੈ ਕਿਸਾਨਾਂ ਦੇ ਨਾਲ ਕਿ ਕੋਈ ਸਹਿਮਤੀ ਹੋ ਜਾਵੇ, ਪਰ ਇੱਥੇ ਇਹ ਲੱਗ ਰਿਹਾ ਕਿ ਸਰਕਾਰ ਨੇ ਮੀਟਿੰਗ ਇੱਕ ਸਿਰਫ ਇੱਕ ਬਹਾਨਾ ਬਣਾਇਆ ਹੋਇਆ।
ਜੀ
ਪਰ ਹੁਣ ਜਿਹੜੇ ਹਾਲਾਤ ਨੇ ਕਿਸਾਨਾਂ ਦੇ, ਉਹਨਾਂ ਨਾਲ ਕੋਈ ਸਹਿਮਤੀ ਸ਼ਾਇਦ ਪ੍ਰਗਟ ਨਾ ਹੋਵੇ।
ਜੀ ਜੀ ਗੁਰਦਰਸ਼ਨ, ਸਵਾਲ ਤਾਂ ਇਹੀ ਖੜਾ ਹੁੰਦਾ ਹੈ ਕਿ ਜੋ ਤਿਆਰੀਆਂ ਪ੍ਰਸ਼ਾਸਨ ਨੇ ਕੀਤੀਆਂ ਨੇ ਉਸ ਤੋਂ ਇਹ ਲੱਗਦਾ ਨਹੀਂ ਕਿ ਮੀਟਿੰਗ 'ਚੋਂ ਕੁਝ ਨਿਕਲੇਗਾ, ਪਰ ਫਿਰ ਵੀ ਇੱਕ ਆਸਵੰਦ ਰਹਿਣ ਦੀ ਲੋੜ ਹੁੰਦੀ ਹੈ।
ਉਮੀਦ ਕਰਦੇ ਆ ਕਿ
ਅਗਲੀ ਗੱਲ ਇਹ ਹੈ ਕਿ ਜੋ ਤਿਆਰੀਆਂ ਤੁਸੀਂ ਦੱਸੀਆਂ ਉੱਥੇ ਕੀਤੀਆਂ ਗਈਆਂ ਨੇ, ਆਮ ਲੋਕ ਜੋ ਡਾਈਵਰਟ ਹੋ ਕੇ ਉੱਥੇ ਹਰਿਆਣੇ 'ਚ ਦਾਖਲ ਹੋਣਾ ਚਾਹੁੰਦੇ ਨੇ ਜਾਂ ਹਰਿਆਣੇ ਤੋਂ ਪੰਜਾਬ ਆਉਣਾ ਚਾਹੁੰਦੇ ਨੇ, ਉਹਨਾਂ ਵਾਸਤੇ ਕਿੰਨੀ ਵੱਡੀ ਮੁਸ਼ਕਲ ਹੈ?
ਜੇ ਇਧਰ ਗੱਲ ਕੀਤੀ ਜਾਵੇ, ਜਿਹੜੇ ਲੋਕ ਨੇ ਕਿਸੇ ਨੇ ਏਅਰਪੋਰਟ ਤੇ ਜਾਣਾ, ਕਿਸੇ ਨੇ ਹਰਿਆਣੇ ਦੇ ਵਿੱਚ ਆਪਣੀ ਰਿਸ਼ਤੇਦਾਰੀ ਦੇ ਵਿੱਚ ਜਾਣਾ, ਉਹ ਲੋਕ ਬੇਹੱਦ ਦੁਖੀ ਨੇ, ਕਿਉਂਕਿ ਪਿਛਲੀ ਵਾਰ ਜਿਹੜਾ ਇੱਕ ਰੋਡ ਜਾਮ ਕੀਤੇ ਸਿਰਫ ਇੱਕ ਦਿਨ ਪਹਿਲਾਂ ਕੀਤਾ ਗਿਆ ਸੀ।
ਜੀ
ਇਸ ਵਾਰੀ ਨੌ ਤਰੀਕ ਤੋਂ ਜਿਹੜੀ ਇੱਥੇ ਟ੍ਰੈਫਿਕ ਹੈ ਉਹ ਬਿਲਕੁਲ ਬੰਦ ਕੀਤੀ ਗਈ ਹੈ। ਜਿਹੜੇ ਟਰੱਕਾਂ ਵਾਲੇ ਨੇ, ਸਭ ਤੋਂ ਵੱਡੀ ਜਿਹੜੀ ਮੁਸ਼ਕਲ ਹੈ ਉਹ ਟਰੱਕਾਂ ਵਾਲਿਆਂ ਦੀ ਹੈ, ਕਿਉਂਕਿ ਟਰੱਕ ਨੇ ਜਿਹੜੇ ਰਸਤਿਆਂ ਦੇ ਵਿੱਚ ਰੋਕੇ ਗਏ ਨੇ ਜਿੱਥੇ ਕੋਈ ਖਾਣ ਪੀਣ ਦਾ ਪ੍ਰਬੰਧ ਨਹੀਂ ਹੈ, ਪਰ ਉਹਨਾਂ ਨੂੰ ਬੜਾ ਮਹਿੰਗਾ ਪੈਣਾ, ਕਿਉਂਕਿ ਜਿਹੜੇ ਡਰਾਈਵਰ ਨੇ ਉਹ ਥੋੜੀ ਤਨਖਾਹ ਤੇ ਲੱਗੇ ਹੁੰਦੇ ਨੇ।
ਜੀ ਜੀ
ਹੁਣ ਉਹਨਾਂ ਨੂੰ ਰੋਟੀ ਪਾਣੀ ਦਾ ਜੁਗਾੜ ਹੈ ਜਿਹੜਾ ਆਪਦਾ ਉੱਥੇ ਹੀ ਕਰਨਾ ਪੈਣਾ। ਕਿਸੇ ਵੀ ਹੈਵੀ ਵਾਹਨ ਨੂੰ ਪਿੰਡਾਂ ਦੇ ਵਿੱਚ ਨਹੀਂ ਜਾਣ ਦਿੱਤਾ ਜਾਂਦਾ, ਉਹਨੂੰ ਰਸਤੇ ਦੇ ਵਿੱਚ ਰੋਕਿਆ ਜਾਂਦਾ। ਪਰ ਹੁਣ ਹਾਲਾਤ ਇਹ ਬਣੇ ਹੋਏ ਨੇ ਤੇ ਜਿੰਨੇ ਵੀ ਏਅਰਪੋਰਟ ਦੀਆਂ ਜਿਹਨੇ ਟਿਕਟਾਂ ਬੁੱਕ ਕਰਾਈਆਂ ਹੋਈਆਂ ਨੇ ਉਹਨਾਂ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਜੀ
ਏਅਰ ਏਅਰਪਲੇਨ ਦੀ ਜਿਹੜੀਆਂ ਟਿਕਟਾਂ ਨੇ ਉਹ ਕਹਿ ਸਕਦਾ ਕਿ ਚਾਰ ਗੁਣਾ ਉਹਨਾਂ ਦੇ ਵਿੱਚ ਇਜ਼ਾਫਾ ਹੋ ਚੁੱਕਿਆ, ਵਧਾ ਚੁੱਕੇ ਨੇ, ਕਿਉਂਕਿ ਜਿਹੜੇ ਸਾਡੇ ਰੋਡ ਨੇ ਉਹ ਸਾਰੇ ਬੰਦ ਹੋ ਚੁੱਕੇ ਨੇ।
ਜੀ
ਉਹਨਾਂ ਨੇ ਕਿਤੇ ਨਾ ਕਿਤੇ ਜਿਹੜੀਆਂ ਏਅਰ ਕੰਪਨੀਆਂ ਨੇ ਉਹ ਵੀ ਇਸ ਚੀਜ਼ ਦਾ ਫਾਇਦਾ ਉਠਾਉਂਦੀਆਂ ਨਜ਼ਰ ਆਉਂਦੀਆਂ ਨੇ। ਜੀ ਦਲੀਪ।
ਗੁਰਦਰਸ਼ਨ, ਸੰਗਰੂਰ ਵਾਲੇ ਪਾਸਿਓਂ ਜਾਂ ਹੋਰ ਜ਼ਿਲ੍ਹਿਆਂ ਵਾਲੇ ਪਾਸਿਓਂ ਜਦੋਂ ਖਨੌਰੀ ਬਾਰਡਰ ਵੱਲ ਕਿਸਾਨ ਪਹੁੰਚ ਰਹੇ ਹੋਣਗੇ, ਤਾਂ ਕੀ ਕਿਸਾਨਾਂ ਨੇ ਇਹ ਕੁਝ ਸਮੇਂ ਬਾਅਦ ਜੋ ਮੀਟਿੰਗ ਸ਼ੁਰੂ ਹੋਣੀ ਹੈ ਉਸ ਦੀ ਉਸ ਦਾ ਇੰਤਜ਼ਾਰ ਕਰਨਗੇ ਜਾਂ ਉਹ ਪਹਿਲਾਂ ਤੋਂ ਹੀ ਜਾ ਕੇ ਉਸ ਬਾਰਡਰ ਤੇ ਲੱਗ ਜਾਣਗੇ?
ਦਲੀਪ, ਜਿਹੜੀ ਅੱਜ ਜਿਹੜੀ ਸਾਡੇ ਸਾਹਮਣੇ ਤਸਵੀਰ ਆਈ ਹੈ ਉਹਦੇ ਵਿੱਚ ਇਹੀ ਹੈ, ਕਿਸਾਨਾਂ ਨਾਲ ਹੁਣੇ ਅਸੀਂ ਗੱਲ ਕੀਤੀ ਹੈ, ਉਹਨਾਂ ਦਾ ਕਹਿਣਾ ਕਿ ਮੀਟਿੰਗ ਦਾ ਦੂਜਾ ਗੇੜ ਹੈ ਜਿਹੜਾ ਸਾਢੇ ਪੰਜ ਵਜੇ ਸ਼ੁਰੂ ਹੋ ਚੁੱਕਿਆ, ਪਰ ਹੁਣ ਜਿਹੜੀ ਪੋਜੀਸ਼ਨ ਇਹ ਹੈ ਕਿ ਕਿਸਾਨਾਂ ਦਾ ਕਹਿਣਾ ਕਿ ਹੁਣ ਅੱਜ ਅਸੀਂ ਇੱਥੇ ਰਾਤ ਗੁਜ਼ਾਰਾਂਗੇ, ਜਿੱਥੇ ਕਿਸਾਨ ਮੰਡੀ ਦੇ ਵਿੱਚ ਕਹਿ ਸਕਦਾ ਕਿ ਛੇ ਸੱਤ ਸੌ ਟਰਾਲੀ ਹੈ ਜਿਹੜੀ ਕਿਸਾਨਾਂ ਦੀ ਕਮਰਿਆਂ ਦੇ ਰੂਪ ਦੇ ਵਿੱਚ ਇੱਥੇ ਇਕੱਠੀ ਕੀਤੀ ਹੋਈ ਹੈ ਇੱਕ ਮੰਡੀ ਦੇ ਅਨਾਜ ਮੰਡੀ ਮਹਿਲਾ ਚੌਕ ਦੇ ਵਿੱਚ।
ਜੀ ਸੰਗਰੂਰ ਦੇ ਵਿੱਚ ਜੀ ਜੀ
ਉਹਨਾਂ ਦਾ ਕਹਿਣਾ ਕਿ ਅਸੀਂ ਜਿਹੜੇ ਸਾਡੇ ਹੋਰ ਕਿਸਾਨ ਨੇ ਉਹਨਾਂ ਕਰਕੇ ਵੇਟ ਕਰ ਰਹੇ। ਜੇਕਰ ਕਿਸਾਨ ਪਹਿਲਾਂ ਇਕੱਠੇ ਹੋਏ, ਤਕਰੀਬਨ ਚਾਰ ਪੰਜ ਸੌ ਟਰਾਲੀ ਆ ਜਿਹੜੀ ਹਜੇ ਉਹ ਪਿੰਡਾਂ ਦੇ ਵਿੱਚ ਆ ਰਹੀ ਹੈ, ਰਸਤੇ ਦੇ ਵਿੱਚ ਹੈ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਜੇਕਰ ਅੱਜ ਜਾਂਦੇ ਤਾਂ ਸਾਡੇ ਕਿਸਾਨ ਵੀਰ ਬਾਰ-ਬਾਰ ਫੋਨ ਕਰਦੇ ਕਿ ਅਸੀਂ ਇਕੱਠੇ ਜਾਣਾ ਹੈ, ਕਿਉਂਕਿ ਕਾਲ ਸੀਗੀ ਜਿਹੜੀ ਤੇਰਾਂ ਫਰਵਰੀ ਦੀ ਦਿੱਤੀ ਗਈ ਸੀ, ਅੱਜ ਬਾਰਾਂ ਫਰਵਰੀ ਹੈ।
ਜੀ
ਕੱਲ ਨੂੰ ਇਹ ਦਿੱਲੀ ਜਿਹੜੇ ਬਾਰਡਰਾਂ ਤੇ ਪਹੁੰਚਣਗੇ, ਉੱਥੇ ਕੀ ਕਿਵੇਂ ਬਾਰਡਰ ਕ੍ਰਾਸ ਕਰਦੇ ਆ, ਇਹ ਜਿਹੜੀ ਤਸਵੀਰ ਆ ਬੜੀ ਜਿਹੜੀ ਵੱਖਰੀ ਹੋਵੇਗੀ, ਕਿਉਂਕਿ ਕਿਸਾਨ ਨੇ ਜਿਹੜੇ ਉਹ ਕਹਿ ਰਹੇ ਨੇ ਅਸੀਂ ਬਾਰਡਰ ਕ੍ਰਾਸ ਕਰਕੇ ਹਟਾਂਗੇ, ਅਸੀਂ ਦਿੱਲੀ ਪਹੁੰਚਣਾ ਹੈ।
ਜੀ
ਪਰ ਦੂਜੀ ਇੱਕ ਗੱਲ ਹੋਰ ਦਲੀਪ, ਜੇ ਗੱਲ ਕੀਤੀ ਜਾਵੇ ਕਿ ਕਿਸਾਨ ਜੇ ਇੱਥੇ ਹਰਿਆਣੇ ਦੇ ਜਿਹੜੇ ਕਿਸਾਨ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ, ਕਿਉਂਕਿ ਉਹਨਾਂ ਦਾ ਕਹਿਣਾ ਸੀ, ਗੱਲਬਾਤ ਵੀ ਕੀਤੀ ਸੀ, ਉਹ ਕਹਿੰਦੇ ਨੇ ਅਸੀਂ ਆਪਦੇ ਭਰਾਵਾਂ ਨੂੰ ਲੈਣ ਆਏ ਹਾਂ ਤੇ ਇਸ ਵਾਰੀ ਹਰਿਆਣੇ ਦੇ ਪਚਾਨਵੇਂ ਪਰਸੈਂਟ ਕਿਸਾਨ ਨੇ ਜਿਹੜੇ ਉਹ ਪੰਜਾਬ ਦੇ ਕਿਸਾਨਾਂ ਨਾਲ ਰਲਣਗੇ, ਭਾਵੇਂ ਸਰਕਾਰ ਨੇ ਕਿੱਡੀ ਮਰਜ਼ੀ ਤਕੜੀ ਬੈਰੀਕੇਡਿੰਗ ਕਰ ਲਈ ਹੈ।
ਜੀ ਜੀ
ਦੂਸਰੀ ਹਰਿਆਣੇ ਸਾਈਡ ਤੋਂ ਹਰਿਆਣੇ ਦੇ ਕਿਸਾਨ ਨੇ ਜਿਹੜੇ ਉਹ ਉਧਰ ਕਿਸਾਨਾਂ ਨੂੰ ਜਿਹੜੀ ਸਹਾਇਤਾ ਕਰਨਗੇ ਤੇ ਇੱਧਰ ਪੰਜਾਬ ਵਾਲੇ ਕਿਸਾਨ ਤੇ ਇੱਧਰ ਜਿਹੜੇ ਰਸਤੇ ਦਿਖਾਉਣ ਲਈ, ਨਵੇਂ ਰਸਤੇ ਦਿਖਾਉਣ ਲਈ ਵੀ ਜਿਹੜੇ ਕਿਸਾਨ ਨੇ ਉਹ ਇੱਥੇ ਪਹੁੰਚੇ ਹੋਏ ਨੇ।
ਜੀ
ਤਕਰੀਬਨ ਕਹਿ ਸਕਦਾ ਵੀਹ ਪੱਚੀ ਹਰਿਆਣੇ ਦੇ ਕਿਸਾਨ ਨੇ ਜਿਹੜੇ ਉਹ ਇੱਥੇ ਪਹੁੰਚੇ ਹੋਏ ਨੇ, ਇਹਨਾਂ ਦੇ ਨਾਲ ਰਾਬਤਾ ਬਣਾਇਆ ਹੋਇਆ ਤਕਰੀਬਨ ਇੱਕ ਹਫ਼ਤਾ ਪਹਿਲਾਂ ਇੱਥੇ। ਇੱਕ ਗੱਲ ਹੋਰ ਜਿਹੜੀ ਸਾਹਮਣੇ ਆਈ ਹੈ, ਉਹਨਾਂ ਦਾ ਕਹਿਣਾ ਕਿ ਸਾਨੂੰ ਹਰਿਆਣਾ ਸਰਕਾਰ ਵੱਲੋਂ ਧਮਕੀਆਂ ਮਿਲ ਰਹੀਆਂ ਨੇ ਕਿ ਤੁਸੀਂ ਪੰਜਾਬ ਦੇ ਕਿਸਾਨਾਂ ਦਾ ਸਹਿਯੋਗ ਨਹੀਂ ਕਰਨਾ, ਜੇ ਤੁਸੀਂ ਸਹਿਯੋਗ ਕੀਤਾ ਤਾਂ ਤੁਹਾਡੀਆਂ ਜਿਹੜੀਆਂ ਸਹੂਲਤਾਂ ਨੇ ਉਹ ਵਾਪਸ ਲਈਆਂ ਜਾਣਗੀਆਂ।
ਜੀ ਜੀ ਜੀ
ਏਦਾਂ ਦੀਆਂ ਧਮਕੀਆਂ ਦੇਣਾ ਕਿਤੇ ਨਾ ਕਿਤੇ ਇਹ ਲੱਗ ਰਿਹਾ ਲੋਕ ਨਜ਼ਰ।
ਯਾਨੀ ਅਸੀਂ ਗੁਰਦਰਸ਼ਨ ਇਹ ਸਮਝੀਏ ਕਿ ਜੇ ਬੈਰੀਕੇਡਿੰਗ ਕਿਸੇ ਤਰ੍ਹਾਂ ਕਿਸਾਨ ਹਟਾਉਣ 'ਚ ਕਾਮਯਾਬ ਹੁੰਦੇ ਨੇ, ਜੇ ਇਹ ਮੀਟਿੰਗ ਬੇਸਿੱਟਾ ਹੁੰਦੀ ਹੈ ਤਾਂ ਤਾਂ ਦੂਜੇ ਪਾਸੇ ਵੀ ਕਿਸਾਨ ਉਹਨਾਂ ਦੀ ਮਦਦ ਲਈ ਹਰਿਆਣੇ ਵਾਲੇ ਪਾਸਿਓਂ ਖੜੇ ਨੇ।
ਹਾਂ ਬਿਲਕੁਲ ਦਲੀਪ, ਉਹਨਾਂ ਨੇ ਸਾਫ਼ ਕਹਿ ਦਿੱਤਾ ਕਿ ਇਸ ਵਾਰੀ ਪਿਛਲੇ ਸੰਘਰਸ਼ ਨਾਲੋਂ ਇਸ ਵਾਰੀ ਪਚਾਨਵੇਂ ਪਰਸੈਂਟ ਕਿਸਾਨ ਜਿਹੜੇ ਪੰਜਾਬ ਦੇ ਕਿਸਾਨਾਂ ਨਾਲ ਨੇ। ਉਹ ਕਹਿੰਦੇ ਨੇ, ਕਿਹਾ ਉਹਨਾਂ ਨੇ ਕਿ ਅਸੀਂ ਭਾਵੇਂ ਹਰਿਆਣੇ 'ਚ ਰਹਿੰਦੇ ਹਾਂ ਪਰ ਇਹ ਪੰਜਾਬ ਸੂਬਾ, ਪਰ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਇੱਕੋ ਨੇ।
ਇੱਕੋ ਨੇ।
ਅਸੀਂ ਸੱਤਰ ਸਾਲਾਂ ਤੋਂ ਆਪਣੀਆਂ ਮੰਗਾਂ ਮਨਵਾਉਣ ਲਈ ਸੰਘਰਸ਼ ਲੜ ਰਹੇ ਹਾਂ, ਪਰ ਹੁਣ ਅਸੀਂ ਸੰਘਰਸ਼ ਹੈ ਜਿਹੜਾ ਆਰ ਦਾ ਪਾਰ ਦਾ ਲੜਾਂਗੇ।
ਜੀ
ਜੀ ਦਲੀਪ।
ਜੀ ਤਾਂ ਜੀ, ਧੰਨਵਾਦ ਜਾਣਕਾਰੀ ਦੇ ਲਈ। ਤਾਂ ਇਹ ਖਨੌਰੀ ਬਾਰਡਰ ਤੋਂ ਸਾਡੇ ਪੱਤਰਕਾਰ ਗੁਰਦਰਸ਼ਨ ਸਿੰਘ ਹੋਰਾਂ ਜਾਣਕਾਰੀ ਦੇ ਰਹੇ ਸੀ ਕਿ ਕਿਸ ਤਰ੍ਹਾਂ ਦੇ ਇੰਤਜ਼ਾਮਾਤ ਉੱਥੇ ਕੀਤੇ ਗਏ ਨੇ ਪ੍ਰਸ਼ਾਸਨ ਵੱਲੋਂ, ਕਿਉਂਕਿ ਦੋ ਹਜ਼ਾਰ ਵੀਹ ਦੇ ਅੰਦੋਲਨ ਤੋਂ ਬਿਲਕੁਲ ਉਲਟ ਇਸ ਵਾਰ ਪ੍ਰਸ਼ਾਸਨ ਨੇ ਤਿਆਰੀ ਕੀਤੀ ਹੈ, ਪੂਰੀ ਮੁਸਤੈਦ ਹੋ ਕੇ ਤਿਆਰੀ ਕੀਤੀ ਹੈ, ਕਿਉਂਕਿ ਕਿਸਾਨਾਂ ਨੂੰ ਉਸ ਹਰਿਆਣੇ ਵਾਲੇ ਪਾਸੇ ਪ੍ਰਸ਼ਾਸਨ ਨਹੀਂ ਜਾਣ ਦੇਣਾ ਚਾਹੁੰਦਾ। ਤਾਂ ਉਸ ਪਾਸੇ ਹਰਿਆਣੇ ਵਾਲੇ ਪਾਸਿਓਂ ਵੀ ਕਿਸਾਨ ਤਿਆਰ ਬਰ ਤਿਆਰ ਨੇ, ਜੇ ਇੱਧਰ ਦੇ ਕਿਸਾਨ ਉੱਧਰ ਪਾਰ ਕਰ ਜਾਂਦੇ ਨੇ ਬੈਰੀਕੇਡਿੰਗ ਨੂੰ। ਤਾਂ ਇਹ ਤਾਂ ਰਹੀ ਖਨੌਰੀ ਬਾਰਡਰ ਦੀ ਗੱਲ। ਉਸ ਤੋਂ ਪਹਿਲਾਂ ਅਸੀਂ ਗੱਲ ਕੀਤੀ ਸ਼ੰਭੂ ਬਾਰਡਰ ਦੀ। ਹੁਣ ਅਸੀਂ ਗੱਲ ਕਰਾਂਗੇ ਦਿੱਲੀ ਬਾਰਡਰ ਦੀ, ਜਿੱਥੇ ਕਿ ਇੱਕ ਸਾਲ ਤੋਂ ਵੱਧ ਕਿਸਾਨੀ ਅੰਦੋਲਨ ਚੱਲਿਆ, ਪੂਰੀ ਦੁਨੀਆ ਦੇ ਵਿੱਚ ਇਸ ਦੀ ਗੂੰਜ ਸੁਣਾਈ ਦਿੱਤੀ। ਦਿੱਲੀ ਦੇ ਸ਼ੰਭੂ ਬਾਰਡਰ, ਟਿਕਰੀ ਬਾਰਡਰ ਤੇ ਉਸ ਤੋਂ ਬਾਅਦ ਗਾਜ਼ੀਪੁਰ ਬਾਰਡਰ ਤੇ ਕਿਸਾਨ ਤਕਰੀਬਨ ਇੱਕ ਸਾਲ ਤੋਂ ਵੱਧ ਬੈਠੇ ਰਹੇ ਤੇ ਹੁਣ ਵੀ ਪ੍ਰਸ਼ਾਸਨ ਡਰਿਆ ਹੋਇਆ ਕਿਉਂਕਿ ਉੱਥੇ ਕਿਸਾਨ ਪਹੁੰਚਣ ਦੀ ਪਹੁੰਚਣ ਤੇ ਬਜ਼ਿੱਦ ਨੇ। ਇਸ ਕਰਕੇ ਸਿੰਘੂ ਬਾਰਡਰ ਅਤੇ ਯੂਪੀ ਦੇ ਨਾਲ ਲੱਗਦੇ ਗਾਜ਼ੀਪੁਰ ਬਾਰਡਰ ਤੇ ਪੂਰੀ ਮੁਸਤੈਦ ਪੁਲਿਸ ਫੋਰਸ ਕਰ ਦਿੱਤੀ ਗਈ ਹੈ, ਜੋ ਵੀ ਕੰਪਨੀ ਉੱਥੇ ਪਹੁੰਚਾ ਦਿੱਤੀਆਂ ਗਈਆਂ ਨੇ। ਉਸ ਤੋਂ ਉਸ ਤੋਂ ਇਲਾਵਾ ਕੰਡਿਆਲੀਆਂ ਤਾਰਾਂ ਦੇ ਨਾਲ ਨਾਲ ਮੋਟੀਆਂ ਸਲੈਬਾਂ ਵੀ ਲਗਾ ਦਿੱਤੀਆਂ ਗਈਆਂ ਨੇ ਸਿੰਘੂ ਬਾਰਡਰ ਤੇ ਅਤੇ ਉਸ ਤੋਂ ਬਾਅਦ ਗਾਜ਼ੀਪੁਰ ਬਾਰਡਰ ਤੇ, ਜੋ ਕਿ ਯੂਪੀ ਬਾਰਡਰ ਤੇ ਪੈਂਦਾ ਹੈ, ਕਿਉਂਕਿ ਯੂਪੀ ਤੋਂ ਵੀ ਕਈ ਕਿਸਾਨ ਇੱਧਰ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਨੇ ਦਿੱਲੀ ਦੀ ਸਰਹੱਦ ਦੇ ਵਿੱਚ। ਤਾਂ ਉੱਥੇ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਏ। ਸਿੰਘੂ ਬਾਰਡਰ ਤੇ ਕਿਸਾਨ ਪਹੁੰਚਣ ਦੀ ਤਿਆਰੀ ਕਰ ਰਹੇ ਨੇ ਇਧਰੋਂ ਪੰਜਾਬ ਵੱਲੋਂ ਤੇ ਉਸ ਗਾਜ਼ੀਪੁਰ ਬਾਰਡਰ ਵੱਲੋਂ ਯੂਪੀ ਦੇ ਕਿਸਾਨ ਦਿੱਲੀ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਪ੍ਰਸ਼ਾਸਨ ਜੋ ਪਿਛਲੀ ਵਾਰ ਗਲਤੀਆਂ ਕਰ ਚੁੱਕਾ ਸੀ ਇਸ ਵਾਰ ਉਹ ਦੁਹਰਾਉਣਾ ਨਹੀਂ ਚਾਹੁੰਦਾ। ਇਸੇ ਕਰਕੇ ਬਾਰਡਰ ਕੋਈ ਵੀ ਹੋਏ, ਪ੍ਰਸ਼ਾਸਨ ਵੱਲੋਂ ਮੋਟੀਆਂ ਸਲੈਬਾਂ ਦੇ ਨਾਲ ਨਾਲ ਸਰੀਏ, ਛੜਾਂ ਅਤੇ ਉਸ ਤੋਂ ਬਾਅਦ ਕੰਡਿਆਲੀਆਂ ਤਾਰਾਂ ਲਗਾਈਆਂ ਗਈਆਂ ਨੇ ਤਾਂ ਕਿ ਟਰੈਕਟਰ ਹੋਣ ਜਾਂ ਕੋਈ ਹੋਰ ਤਰੀਕਾ ਹੋਵੇ, ਕਿਸਾਨ ਇਹ ਬੈਰੀਕੇਡਿੰਗ ਹਟਾ ਕੇ ਅੱਗੇ ਨਾ ਵਧ ਸਕਣ, ਕਿਉਂਕਿ ਦਿੱਲੀ ਰਾਜਧਾਨੀ ਹੈ। ਇੱਕ ਸਾਲ ਤੋਂ ਵੱਧ ਸਰਕਾਰ ਨੇ ਦੇਖਿਆ ਕਿ ਕਿਸਾਨ ਬਜਿੱਦ ਸੀ, ਨਹੀਂ ਉੱਠੇ। ਕਿਸੇ ਤਰ੍ਹਾਂ ਨਵੰਬਰ ਮਹੀਨੇ ਦੋ ਹਜ਼ਾਰ ਇੱਕੀ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਤਿੰਨੇ ਖੇਤੀ ਕਾਨੂੰਨ ਰੱਦ ਕਰਨ ਦਾ ਐਲਾਨ ਕੀਤਾ, ਜਿਸ ਤੋਂ ਬਾਅਦ ਕਿਸਾਨਾਂ ਨੇ ਇਹ ਆਪਣਾ ਧਰਨਾ ਮੁਲਤਵੀ ਕੀਤਾ, ਰੱਦ ਨਹੀਂ ਕੀਤਾ, ਮੁਲਤਵੀ ਕੀਤਾ। ਆਪੋ ਆਪਣੇ ਪਿੰਡਾਂ ਨੂੰ ਕਿਸਾਨ ਮੁੜ ਗਏ, ਇਹ ਕਹਿੰਦੇ ਹੋਏ ਕਿ ਜੋ ਸਰਕਾਰ ਸਾਡੀਆਂ ਮੰਗਾਂ ਮੰਨਣ ਦੇ ਲਈ ਤਿਆਰ ਹੋਈ ਹੈ, ਉਹ ਮੰਗਾਂ ਜਦੋਂ ਮੰਨੀਆਂ ਜਾਣਗੀਆਂ ਅਸੀਂ ਇਹ ਕਿਸਾਨ ਅੰਦੋਲਨ ਰੱਦ ਕਰ ਦਿਆਂਗੇ। ਪਰ ਕਿਸਾਨਾਂ ਦਾ ਇਲਜ਼ਾਮ ਇਹੀ ਹੈ ਕਿ ਸਰਕਾਰ ਆਪਣੇ ਵਾਅਦਿਆਂ ਤੇ ਖਰੀ ਨਹੀਂ ਉਤਰੀ ਹੈ। ਤਾਂ ਦਿੱਲੀ ਦੇ ਵਿੱਚ ਗਾਜ਼ੀਪੁਰ ਬਾਰਡਰ ਅਤੇ ਸਿੰਘੂ ਬਾਰਡਰ ਤੇ ਕਿਸ ਤਰ੍ਹਾਂ ਦੇ ਹਾਲਾਤ ਨੇ, ਅਸੀਂ ਉਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਪੱਤਰਕਾਰ ਨੂੰ ਅਸੀਂ ਫੋਨ ਲਾਉਣ ਦੀ ਕੋਸ਼ਿਸ਼ ਕਰਾਂਗੇ ਕਿ ਉਹ ਉੱਥੇ ਕੀ ਦੇਖ ਰਹੇ ਨੇ। ਤੇ ਸਵੇਰੇ ਤੋਂ ਹੀ, ਕਿਉਂਕਿ ਸਾਡੇ ਪੱਤਰਕਾਰ ਹਰ ਹਰਪ੍ਰੀਤ ਸਿੰਘ ਬੰਦੇਸ਼ਾ ਉੱਥੇ ਮੌਜੂਦ ਨੇ ਗਾਜ਼ੀਪੁਰ ਬਾਰਡਰ ਤੇ ਅਤੇ ਸਿੰਘੂ ਬਾਰਡਰ ਤੇ, ਉਹਨਾਂ ਨੇ ਲਗਾਤਾਰ ਉੱਥੋਂ ਰਿਪੋਰਟਿੰਗ ਕੀਤੀ ਹੈ ਤੇ ਉਹਨਾਂ ਨੇ ਦਿਖਾਇਆ ਕਿ ਕਿਸ ਤਰ੍ਹਾਂ ਯੂਪੀ ਪੁਲਿਸ ਅਤੇ ਇੱਧਰ ਦਿੱਲੀ ਪੁਲਿਸ ਤਿਆਰ ਹੈ ਕਿਸਾਨਾਂ ਨੂੰ ਰੋਕਣ ਦੇ ਲਈ। ਹਰਪ੍ਰੀਤ ਹੁਣੇ ਫੋਨ ਲਾਈਨ ਤੇ ਸਾਡੇ ਨਾਲ ਮੌਜੂਦ ਨੇ। ਹਰਪ੍ਰੀਤ, ਇਹ ਦੱਸੋ ਕਿ ਗਾਜ਼ੀਪੁਰ ਬਾਰਡਰ ਤੇ ਸਿੰਘੂ ਬਾਰਡਰ ਤੇ ਕਿਸ ਤਰ੍ਹਾਂ ਦੇ ਹਾਲਾਤ ਨੇ ਇਸ ਸਮੇਂ? ਤਸਵੀਰਾਂ ਅਸੀਂ ਦੇਖ ਰਹੇ ਹਾਂ, ਪਰ ਪੁਲਿਸ ਦੀ ਤਿਆਰੀ ਕੀ ਹੈ?
ਦੇਖੋ, ਜਿਸ ਤਰੀਕੇ ਨਾਲ ਕਿਸਾਨ ਅੰਦੋਲਨ ਪਾਰਟ ਵਨ ਹੋਇਆ, ਉਸ ਤੋਂ ਬਾਅਦ ਜੋ ਸਬਕ ਮੈਨੂੰ ਲੱਗਦਾ ਹੈ, ਜੋ ਤਸਵੀਰਾਂ ਨੇ, ਜੋ ਤਿਆਰੀ ਹੈ, ਉਸ ਤੋਂ ਲੱਗਦਾ ਹੈ ਕਿ ਦਿੱਲੀ ਪੁਲਿਸ ਪ੍ਰਸ਼ਾਸਨ ਵੱਲੋਂ ਬਹੁਤ ਜ਼ਿਆਦਾ ਤਿਆਰੀ ਕੀਤੀ ਗਈ ਹੈ। ਖਾਸ ਤੌਰ ਤੇ ਜਿਸ ਤਰੀਕੇ ਨਾਲ ਜਿਹੜੀਆਂ ਤਸਵੀਰਾਂ ਸਾਡੇ ਦਰਸ਼ਕ ਸਿੰਘੂ ਬਾਰਡਰ ਦੀਆਂ ਜੇਕਰ ਦੇਖ ਰਹੇ ਨੇ, ਤੇ ਜਿਹੜਾ ਇੱਕ ਸ਼ਾਟ ਜਿਵੇਂ ਦਿਖ ਰਿਹਾ ਹੈ ਕਿ ਜਿਹੜਾ ਡਰੋਨ ਦੇ ਨਾਲ ਲਿਆ ਗਿਆ, ਉਹਦਾ ਤੁਸੀਂ ਦੇਖ ਸਕਦੇ ਹੋ ਮਲਟੀ ਲੇਅਰ ਬੈਰੀਕੇਡਿੰਗ ਹੈ, ਉਹ ਸੀਮੈਂਟਡ ਬੈਰੀਕੇਡਿੰਗ ਹੈ, ਉਸ ਤੋਂ ਬਾਅਦ ਲੋਹੇ ਦੇ ਬੈਰੀਕੇਡ ਆਪਸ ਵਸਾਏ ਨੇ, ਉਹਦੇ ਉੱਤੇ ਕੰਡਿਆਲੀ ਤਾਰ ਹੈ, ਫਿਰ ਉਸ ਦੇ ਪਿੱਛੇ ਜਿਹੜੇ ਟੈਂਕ ਜਿਹੜੇ ਕੰਟੇਨਰਸ ਨੇ ਉਹ ਖੜੇ ਕੀਤੇ ਗਏ ਨੇ, ਉਹਨਾਂ ਕੰਟੇਨਰਸ ਤੋਂ ਅੱਗੇ ਜਿਹੜੇ ਮਿੱਟੀ ਦੇ ਟਿੱਪਰ ਨੇ ਭਰ ਕੇ ਉਹ ਲਗਾਏ ਗਏ ਨੇ।
ਜੀ।
ਤੇ ਇਸੇ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਦਿੱਲੀ ਪੁਲਿਸ ਦੀ ਤਿਆਰੀ ਕਿਸ ਤਰੀਕੇ ਦੀ ਹੈ। ਇਹ ਤਸਵੀਰ ਹੈ ਥੱਲੇ ਦੀ, ਜਿਹੜਾ ਥੱਲੜਾ ਰੋਡ ਹੈ।
ਜੀ
ਇਸ ਤੋਂ ਇਹ ਇਹ ਉਸ ਜਗ੍ਹਾ ਤੇ ਬੈਰੀਕੇਡ ਹੈ ਜਿੱਥੇ ਪਿਛਲੀ ਵਾਰੀ ਸਟੇਜ ਲੱਗੀ ਸੀ।
ਜੀ ਜੀ
ਇਸ ਤੋਂ ਉੱਪਰ ਹੀ ਜੇਕਰ ਅਸੀਂ ਗੱਲ ਕਰੀਏ, ਨਾਲ ਹੀ ਜਿਹੜਾ ਫਲਾਈਓਵਰ ਹੈ, ਉਸ ਪੂਰੇ ਫਲਾਈਓਵਰ ਦੇ ਉੱਤੇ ਸੀਸੀਟੀਵੀ ਕੈਮਰਾ ਜਿਹੜੇ ਨੇ ਉਹ ਲਗਾਏ ਗਏ ਨੇ। ਚਾਰ ਚਾਰ ਕੈਮਰੇ, ਕਿਤੇ ਦੋ ਕੈਮਰੇ, ਇਸ ਤਰੀਕੇ ਨਾਲ ਲੱਗੇ ਨੇ। ਦੋਵਾਂ ਸਾਈਡਾਂ ਦੇ ਉੱਤੇ ਕੰਟੇਨਰਸ ਜਿਹੜੇ ਨੇ ਰੱਖ ਦਿੱਤੇ ਗਏ ਨੇ। ਮਲਟੀ ਲੇਅਰ ਬੈਰੀਕੇਡਿੰਗ ਦਾ ਉੱਥੇ ਵੀ ਇੰਤਜ਼ਾਮ ਹੈ, ਚਾਹੇ ਉਹ ਸੀਮੈਂਟਡ ਹੋਵੇ ਜਾਂ ਲੋਹੇ ਦੀ, ਉਹਨਾਂ ਦਾ ਵੀ ਇੰਤਜ਼ਾਮ ਪੂਰੇ ਤਰੀਕੇ ਨਾਲ ਉੱਥੇ ਕੀਤਾ ਗਿਆ ਹੈ। ਪੈਰਾਮਿਲਟਰੀ ਫੋਰਸਸ ਉਹ ਲਗਾਈਆਂ ਗਈਆਂ ਨੇ। ਇਸ ਤੋਂ ਇਲਾਵਾ ਦਿੱਲੀ ਪੁਲਿਸ ਲੱਗੀ ਹੋਈ ਹੈ। ਦਿੱਲੀ ਪੂਰੀ ਦਿੱਲੀ ਦੇ ਵਿੱਚ ਅਗਲੇ ਇੱਕ ਮਹੀਨੇ ਵਾਸਤੇ ਧਾਰਾ ਇੱਕ ਸੌ ਚੁਤਾਲੀ ਵੀ ਲਗਾ ਦਿੱਤੀ ਗਈ ਹੈ। ਦਿੱਲੀ ਦੇ ਵਿੱਚ ਕਿਸੇ ਤਰੀਕੇ ਦੀ ਟਰੈਕਟਰ ਟਰਾਲੀ, ਕਿਸੇ ਤਰੀਕੇ ਦਾ ਪ੍ਰਦਰਸ਼ਨ ਜਿਹੜਾ ਉਹ ਅਲਾਉਡ ਨਹੀਂ ਹੋਏਗਾ।
ਜੀ
ਤੁਸੀਂ ਕਿਸੇ ਤਰੀਕੇ ਨਾਲ ਵੀ ਟਰੈਕਟਰ ਅੰਦਰ ਲੈ ਕੇ ਅੰਦਰ ਨਹੀਂ ਆ ਸਕਦੇ। ਇਸ ਗੱਲ ਦੀ ਤਸਦੀਕ ਜਿਹੜੀ ਉਹ ਦਿੱਲੀ ਪੁਲਿਸ ਨੇ ਬਕਾਇਦਾ ਆਪਣਾ ਇੱਕ ਜਿਹੜਾ
ਹਰਪ੍ਰੀਤ, ਸਭ ਤੋਂ ਅਹਿਮ ਸਵਾਲ ਇੱਥੇ ਇਹੀ ਖੜਾ ਹੁੰਦਾ ਹੈ ਕਿ ਜੋ ਲੋਕ ਦਿੱਲੀ ਤੋਂ ਹਰਿਆਣੇ ਦੇ ਵਿੱਚ ਦਾਖਲ ਹੋਣਾ ਚਾਹੁੰਦੇ ਨੇ ਆਮ ਲੋਕ, ਔਰ ਹਰਿਆਣੇ ਤੋਂ ਜੋ ਲੋਕ ਦਿੱਲੀ ਜਾਣਾ ਚਾਹੁੰਦੇ ਨੇ ਆਮ ਲੋਕ, ਮੈਂ ਕਿਸਾਨਾਂ ਦੀ ਗੱਲ ਨਹੀਂ ਕਰ ਰਿਹਾ, ਉਹਨਾਂ ਵਾਸਤੇ ਕਿੰਨੀ ਵੱਡੀ ਮੁਸੀਬਤ ਹੈ ਤੇ ਕੀ ਰੂਟ ਅਪਣਾ ਰਹੇ ਨੇ ਉਹ?
ਜੀ ਦੇਖੋ, ਉਹਨਾਂ ਵਾਸਤੇ ਬਿਲਕੁਲ ਮੁਸੀਬਤ ਹੈਗੀ। ਉਹਨਾਂ ਵਾਸਤੇ ਖਾਸੀ ਇੱਕ ਦਿੱਕਤ ਹੈ ਕਿ ਉਹ ਕਿਸ ਰਸਤੇ ਤੋਂ ਜਾਣ। ਹਾਲਾਂਕਿ ਉਸ ਨੂੰ ਲੈ ਕੇ ਦਿੱਲੀ ਪੁਲਿਸ ਵੱਲੋਂ ਜਿਹੜੇ ਰੂਟ ਨੇ ਉਹ ਜ਼ਰੂਰ ਡਾਇਵਰਟ ਕੀਤੇ ਗਏ ਨੇ। ਜਿਹੜਾ ਬਕਾਇਦਾ ਜਿਹੜਾ ਦਿੱਲੀ ਟ੍ਰੈਫਿਕ ਪੁਲਿਸ ਨੇ ਉਸ ਨੂੰ ਲੈ ਕੇ ਇੱਕ ਐਡਵਾਈਜ਼ਰੀ ਵੀ ਜਾਰੀ ਕੀਤੀ ਕਿ ਕਿਸ ਤਰੀਕੇ ਨਾਲ ਤੁਸੀਂ ਕਿੱਧਰੋਂ ਜਾ ਸਕਦੇ ਹੋ। ਜੇਕਰ ਤੁਸੀਂ ਕਰਨਾਲ ਵੱਲੋਂ ਆਉਂਦੇ ਹੋ ਤੇ ਤੁਸੀਂ ਜਿਹੜਾ ਹਰੀਸ਼ ਚੰਦਰ ਹਸਪੀਟਲ ਹੈ ਡੀਐਸਆਈਡੀਸੀ ਤੋਂ ਐਗਜ਼ਿਟ ਨੰਬਰ ਦੋ ਹੈ ਐਨ ਐਚ ਚੁਤਾਲੀ ਤੇ, ਉੱਥੋਂ ਅੰਦਰ ਵੜੋ, ਬਵਾਨਾ ਚੌਕ ਆਓ, ਬਵਾਨਾ ਚੌਕ ਤੋਂ ਚੰਦੀ ਰੋਡ ਹੋ ਕੇ ਤੁਸੀਂ ਚੰਦੀ ਬਾਰਡਰ ਤੋਂ ਆਉਂਦੇ ਤੇ ਵਾਇਆ ਕੇਐਮਪੀ ਤੋਂ ਤੁਸੀਂ ਸੈਦਪੁਰ ਚੌਕੀ ਜਾ ਸਕਦੇ ਹੋ। ਇਸੇ ਤਰੀਕੇ ਨਾਲ ਵੱਖਰੇ ਵੱਖਰੇ ਜਿਹੜੇ ਰਸਤੇ ਨੇ, ਉਹ ਜਿਹੜੇ ਡਾਇਵਰਜ਼ਨ ਨੇ ਉਹ ਦਿੱਤੇ ਗਏ ਨੇ।
ਜੀ
ਲੇਕਿਨ ਸਵਾਲ ਵੱਡਾ ਇਹ ਹੈ ਇਸ ਪੂਰੀ ਕਹਾਣੀ ਦੇ ਵਿੱਚ ਕਿ ਜੇਕਰ ਜਿਹੜੀ ਤੁਸੀਂ ਆਮ ਜਨਤਾ ਦੀ ਗੱਲ ਕਹੀ ਹੈ, ਉਹਦੇ ਲਈ ਖੱਜਲ ਖੁਆਰੀ ਜ਼ਰੂਰ ਹੋਏਗੀ।
ਜੀ
ਉਹ ਜੇਕਰ ਲੰਮੇ ਰੂਟ ਹੋਣਗੇ, ਅੰਦਰ ਪਿੰਡਾਂ ਚੋਂ ਜਾਏਗਾ, ਟ੍ਰੈਫਿਕ ਲੱਗਣਗੇ, ਉਹਨੂੰ ਟਾਈਮ ਜ਼ਿਆਦਾ ਲੱਗੇਗਾ, ਉਹ ਇੱਕ ਵੱਡੀ ਸਮੱਸਿਆ ਜ਼ਰੂਰ ਹੋਏਗੀ ਇੱਕ ਆਮ ਜਨਤਾ ਵਾਸਤੇ।
ਜੀ
ਲੇਕਿਨ ਜਿਹੜੀ ਤਿਆਰੀ
ਹਰਪ੍ਰੀਤ, ਕਿਉਂਕਿ ਇੱਕ ਬਹੁਤ ਹੀ ਅਹਿਮ ਗੱਲ ਇਹ ਹੈ ਕਿ ਵਿਦੇਸ਼ 'ਚ ਪੰਜਾਬੀ ਬਹੁਤ ਰਹਿੰਦੇ ਨੇ, ਦਿੱਲੀ ਏਅਰਪੋਰਟ ਤੇ ਉਤਰਦੇ ਨੇ ਪੰਜਾਬ ਆਉਣ ਦੇ ਲਈ, ਤੇ ਪੰਜਾਬ 'ਚ ਜੋ ਲੋਕ ਆਏ ਨੇ ਉਹ ਵਿਦੇਸ਼ ਜਾਣਾ ਚਾਹੁੰਦੇ ਨੇ, ਏਅਰਪੋਰਟ ਜਾਣਾ ਹੈ ਉਹਨਾਂ ਨੇ, ਤੇ ਏਅਰਪੋਰਟ ਵਾਲਾ ਜੋ ਰੂਟ ਹੈ ਉਸ ਨੂੰ ਪੁਲਿਸ ਨੇ ਕੋਈ ਡਿਫਾਈਨ ਕੀਤਾ ਹੈ ਜਾਂ ਉਹਦੇ ਵਾਸਤੇ ਵੀ ਲੋਕ ਐਡਵਾਂਸ ਟਾਈਮ ਲੈ ਕੇ ਚੱਲਣ?
ਦੇਖੋ, ਤੁਸੀਂ ਜੇਕਰ ਦਿੱਲੀ ਆਉਣਾ ਹੈ, ਭਾਵੇਂ ਤੁਸੀਂ ਏਅਰਪੋਰਟ ਜਾਣਾ ਹੋਵੇ ਜਾਂ ਕਿਤੇ ਜਾਣਾ ਹੋਵੇ, ਤੁਹਾਨੂੰ ਟਾਈਮ ਸਪੇਅਰ ਹੱਥ 'ਚ ਰੱਖਣਾ ਪਏਗਾ। ਇਸ ਟਾਈਮ ਦਿੱਲੀ ਦੇ ਵਿੱਚ ਚੈਕਿੰਗ ਬਹੁਤ ਜ਼ਿਆਦਾ ਹੈ। ਦਿੱਲੀ ਦੇ ਵਿੱਚ ਜਿਵੇਂ ਪਿੱਛੇ ਬੈਰੀਕੇਡਿੰਗ, ਮਲਟੀ ਲੇਅਰ ਬੈਰੀਕੇਡਸ ਹੋ ਰਹੇ ਨੇ, ਉਹਦੇ ਕਰਕੇ ਜਗ੍ਹਾ ਜਗ੍ਹਾ ਤੇ ਦਿੱਲੀ 'ਚ ਵੀ ਤਲਾਸ਼ੀ ਜਿਹੜਾ ਬੈਰੀਕੇਡਸ ਨਜ਼ਰ ਆਉਂਦੇ ਨੇ। ਹਾਲਾਂਕਿ ਉੱਥੇ ਦਿੱਲੀ ਪੁਲਿਸ ਰੋਕ ਨਹੀਂ ਰਹੀ, ਚੈੱਕ ਨਹੀਂ ਕਰ ਰਹੀ, ਲੇਕਿਨ ਕੁਝ ਜਗ੍ਹਾ ਤੇ ਨੇ। ਜੇਕਰ ਤੁਸੀਂ ਨਵੀਂ ਦਿੱਲੀ ਰੇਲਵੇ ਸਟੇਸ਼ਨ ਤੋਂ ਮਿੰਟੋ ਰੋਡ ਥਾਣੀ ਸੀਪੀ ਚ ਐਂਟਰ ਹੋਵੋਗੇ, ਉੱਥੇ ਭਾਰੀ ਜਾਮ ਤੁਹਾਨੂੰ ਦੇਖਣ ਨੂੰ ਮਿਲੇਗਾ, ਕਿਉਂਕਿ ਉੱਥੇ ਦਿੱਲੀ ਪੁਲਿਸ ਨੇ ਬੈਰੀਕੇਡ ਲਗਾਏ ਹੋਏ ਨੇ।
ਜੀ
ਦਿੱਲੀ ਪੁਲਿਸ ਉੱਥੇ ਕਿਸੇ ਵੀ ਗੱਡੀ ਨੂੰ ਕਦੀ ਵੀ ਰੋਕ ਕੇ ਚੈੱਕ ਕਰਦੀ ਹੈ। ਈਵਨ ਅੱਜ ਮੈਂ ਜਦੋਂ ਖੁਦ ਨਿਕਲਿਆ, ਮੇਰੇ ਕੋਲ ਜਿਹੜੀ ਗੱਡੀ ਹੈ ਉਹ ਪੰਜਾਬ ਨੰਬਰ ਦੀ ਮੇਰੀ ਗੱਡੀ ਹੈ, ਤਾਂ ਉਸ ਗੱਡੀ ਨੂੰ ਉਹਨਾਂ ਨੇ ਇੱਕ ਵਾਰੀ ਹਾਲਾਂਕਿ ਰੋਕਿਆ ਨਹੀਂ, ਲੇਕਿਨ ਫਿਰ ਵੀ ਇੱਕ ਜ਼ਰੂਰ ਸੀ ਕਿ ਉਹਨਾਂ ਨੇ ਮੇਰੀ ਗੱਡੀ ਵੱਲ ਝਾਤ ਜ਼ਰੂਰ ਮਾਰੀ, ਤਾਂ ਉੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਸੀ ਕਿ ਕਿਸ ਤਰੀਕੇ ਦੀ ਜਿਹੜੀ ਤਿਆਰੀ ਹੈ ਉਹ ਕੀਤੀ ਜਾ ਰਹੀ ਹੈ।
ਜੀ
ਤੇ ਇਹ ਇਹ ਜਿਹੜੀਆਂ ਚੀਜ਼ਾਂ ਨੇ, ਇਸ ਨੂੰ ਲੈ ਕੇ ਜੇਕਰ ਕਿਸੇ ਨੇ ਫਲਾਈਟ ਫੜਨੀ ਹੈ, ਕਿਸੇ ਨੇ ਏਅਰਪੋਰਟ ਆਉਣਾ ਹੈ, ਕਿਸੇ ਦਾ ਕੰਮ ਹੈ, ਤੇ ਉਹ ਆਪਣਾ ਇੱਕ ਲੰਮਾ ਟਾਈਮ ਆਪਣੇ ਹੱਥ 'ਚ ਲੈ ਕੇ ਜ਼ਰੂਰ ਚੱਲੇ।
ਜੀ ਤੇ ਗਾਜ਼ੀਪੁਰ ਬਾਰਡਰ ਤੇ ਕੀ ਹਾਲਾਤ ਨੇ?
ਦਲੀਪ, ਜੇਕਰ ਗਾਜ਼ੀਪੁਰ ਬਾਰਡਰ ਦੀ ਗੱਲ ਕਰੀਏ, ਜੇਕਰ ਤੁਸੀਂ ਉਸ ਪੂਰੇ ਏਰੀਆ ਦੀ ਗੱਲ ਕਰੋ ਤਾਂ ਉੱਥੇ ਵੀ ਸੀਮੈਂਟਡ ਦੀਆਂ ਕੰਧਾਂ ਜਿਹੜੀਆਂ ਨੇ ਉਹ ਲਗਾ ਦਿੱਤੀਆਂ ਗਈਆਂ ਨੇ। ਉੱਥੇ ਵੀ ਜਿਹੜਾ ਪੁਲਿਸ ਬਲ ਹੈ ਉਹ ਵੱਡੀ ਗਿਣਤੀ 'ਚ ਲੱਗਾ ਹੋਇਆ, ਵੱਡੀ ਗਿਣਤੀ ਮੁਲਾਜ਼ਮ ਨੇ, ਸੈਂਟਰਲ ਫੋਰਸਸ ਉੱਥੇ ਡਿਪਲੋਏ ਕੀਤੀਆਂ ਗਈਆਂ ਨੇ। ਲੇਕਿਨ ਇੱਥੇ ਜਿਹੜੇ ਵਿਜ਼ੂਅਲ ਨੇ, ਇੱਕ ਬੜੀ ਖਾਸ ਚੀਜ਼ ਉੱਥੇ ਦੇਖਣ ਨੂੰ ਮਿਲੀ ਜਦੋਂ ਉੱਥੋਂ ਮੈਂ ਰਿਪੋਰਟ ਕਰ ਰਿਹਾ ਸੀ ਕਿ ਉੱਥੇ ਪੁਰਾਣੀਆਂ ਜਿਹੜੀਆਂ ਕੰਡਮ ਗੱਡੀਆਂ ਨੇ ਦਿੱਲੀ ਪੁਲਿਸ ਦੀਆਂ, ਉਹ ਖੜੀਆਂ ਕੀਤੀਆਂ ਹੋਈਆਂ ਨੇ ਉਸ ਜਗ੍ਹਾ ਦੇ ਉੱਤੇ ਲਿਆ ਕੇ, ਤੇ ਮੰਨਿਆ ਜਾਏ ਕਿ ਜੇਕਰ ਲੋੜ ਪਈ ਤਾਂ ਉਹਨਾਂ ਨੂੰ ਉੱਥੇ ਲਿਆ ਕੇ ਵਿੱਚ ਖੜਾ ਕਰ ਦਿੱਤਾ ਜਾਏਗਾ ਕਿ ਹੋਰ ਰਾਹ ਬਲੌਕ ਕੀਤਾ ਜਾਏ।
ਜੀ
ਦੂਸਰੀ ਅਹਿਮ ਚੀਜ਼, ਉੱਥੇ ਇਹ ਥੱਲਿਓਂ ਮਤਲਬ ਜਿਹੜੀ ਸਰਵਿਸ ਰੋਡ ਹੈ ਉੱਪਰ ਫਲਾਈਓਵਰ ਤੱਕ ਦਿੱਲੀ ਪੁਲਿਸ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਉੱਥੇ ਸੀੜੀਆਂ ਜਿਹੜੀਆਂ ਨੇ ਲੋਹੇ ਦੀਆਂ ਉਹ ਚੜਾਈਆਂ ਗਈਆਂ ਨੇ।
ਜੀ
ਉਹਨਾਂ ਤੋਂ ਪੁਲਿਸ ਵਾਸਤੇ ਮੰਨਿਆ ਜਾ ਰਿਹਾ ਕਿ ਮੁਲਾਜ਼ਮਾਂ ਵਾਸਤੇ ਕਿ ਜਦੋਂ ਲੋੜ ਪਏ ਉਹ ਥੱਲੇ ਇਮੀਡੀਏਟਲੀ ਚੜ੍ਹ ਕੇ ਉੱਪਰ ਚਲੇ ਜਾਣ ਤੇ ਉੱਪਰੋਂ ਚੜ੍ਹ ਕੇ ਥੱਲੇ ਆ ਜਾਣ, ਨਹੀਂ ਤੇ ਉਹਨਾਂ ਨੂੰ ਜਿਹੜਾ ਪੂਰਾ ਫਲਾਈਓਵਰ ਚੜ੍ਹ ਕੇ ਥੱਲੇ ਉਤਰਨਾ ਪੈਂਦਾ ਸੀ, ਉਹ ਇੱਕ ਬੜੀ ਵੱਡੀ ਸੀ।
ਜੀ
ਤੇ ਇਹ ਪਿਛਲੇ ਅੰਦੋਲਨ ਤੋਂ ਸਬਕ ਲੈਂਦਿਆਂ ਹੋਇਆਂ ਤਿਆਰੀਆਂ ਕਾਫੀ ਜ਼ਿਆਦਾ ਨੇ। ਜੇਕਰ ਤੁਸੀਂ ਰੂਟ ਡਾਇਵਰਜਨ ਦੀ ਗੱਲ ਕਰੋ ਗਾਜ਼ੀਪੁਰ ਬਾਰਡਰ ਵੱਲ, ਤੇ ਜੇਕਰ ਤੁਸੀਂ ਦਿੱਲੀ ਤੋਂ ਗਾਜ਼ੀਆਬਾਦ ਜਾਂਦੇ ਹੋ ਗਾਜ਼ੀਪੁਰ ਬਾਰਡਰ ਥਾਣੀ, ਤੇ ਤੁਸੀਂ ਪੁਸ਼ਤਾ ਰੋਡ ਲੈ ਕੇ ਹੁਣ ਅਕਸ਼ਰਧਾਮ ਦੇ ਸਾਹਮਣੇ ਹੋ, ਉੱਥੋਂ ਜਾ ਸਕਦੇ ਹੋ, ਪਟਪੜਗੰਜ ਥਾਣੀ ਜਾ ਸਕਦੇ ਹੋ ਮਦਰ ਡੇਅਰੀ ਰੋਡ ਤੋਂ, ਜਾਂ ਚੌਧਰੀ ਚਰਨ ਸਿੰਘ ਮਾਰ ਆਈਐਸਬੀਟੀ ਆਨੰਦ ਵਿਹਾਰ ਹੋ ਕੇ ਮਹਾਰਾਜਪੁਰ ਵਾਲਾ ਐਗਜ਼ਿਟ ਲਓ ਤੇ ਉਸ ਤੋਂ ਬਾਅਦ ਅਪਸਰਾ ਬਾਰਡਰ ਹੁੰਦੇ ਹੋਏ ਤੁਸੀਂ ਯੂਪੀ ਗਾਜ਼ੀਆਬਾਦ ਜਾ ਸਕਦੇ ਹੋ।
ਜੀ ਜੀ
ਤੇ ਇਸੇ ਤਰੀਕੇ ਨਾਲ ਹੀ ਜੇਕਰ ਅਸੀਂ ਗੱਲ ਕਰੀਏ ਕਿ ਜਿਹੜਾ ਵਹੀਕਲ ਹਰਿਆਣਾ ਜਾਂਦਾ ਥਰੂ ਐਨ ਐਚ ਚੁਤਾਲੀ, ਉਹਨਾਂ ਵਾਸਤੇ ਵੀ ਵੱਖਰੇ ਵੱਖਰੇ ਡਾਇਵਰਜਨ ਦਿੱਤੇ ਗਏ ਨੇ ਕਿ ਡਾਬਰ ਚੌਕ, ਫਿਰ ਮੋਹਨ ਨਗਰ, ਗਾਜ਼ੀਆਬਾਦ, ਹਾਪੜ ਰੋਡ, ਜੀਟੀ ਰੋਡ, ਇਸ ਤਰੀਕੇ ਦੇ ਨਾਲ ਪੂਰਾ ਬਕਾਇਦਾ ਇੱਕ ਦਿੱਲੀ ਪੁਲਿਸ ਨੇ ਟ੍ਰੈਫਿਕ ਐਡਵਾਈਜ਼ਰੀ ਦਿੱਤੀ ਹੈ।
ਜੀ
ਲੇਕਿਨ ਸਮੱਸਿਆ ਜਿਹੜੀ ਹੈ ਉਹ ਵੱਡੀ ਇਹ ਹੈ ਕਿ ਜਦੋਂ ਤੁਸੀਂ ਯੂਪੀ ਵੱਲੋਂ ਮਤਲਬ ਗਾਜ਼ੀਪੁਰ ਬਾਰਡਰ ਤੋਂ ਤੁਸੀਂ ਦਿੱਲੀ ਨੂੰ ਐਂਟਰ ਕਰਦੇ ਹੋ ਤਾਂ ਬੜੇ ਵੱਡੀ ਗਿਣਤੀ 'ਚ ਉੱਥੋਂ ਟ੍ਰੈਫਿਕ ਆਉਂਦਾ ਹੈ।
ਜੀ
ਖਾਸ ਤੌਰ ਤੇ ਸਰਵਿਸ ਕਲਾਸ ਬਹੁਤ ਸਾਰੇ ਲੋਕ ਗਾਜ਼ੀਆਬਾਦ, ਨੋਇਡਾ ਉਸ ਅਗਲੇ ਬੰਨੇ ਰਹਿੰਦੇ ਨੇ, ਤੇ ਉੱਥੇ ਇੰਨਾ ਬੁਰਾ ਹਾਲਾਤ, ਟ੍ਰੈਫਿਕ ਜਾਮਸ ਇੰਨੇ ਜ਼ਿਆਦਾ ਲੰਬੇ ਲੱਗਦੇ ਪਏ ਨੇ ਕਿ ਸਵੇਰੇ ਜਦੋਂ ਮੈਂ ਖੁਦ ਨਿਕਲ ਕੇ ਆਇਆ ਤੇ ਮੈਨੂੰ ਖੁਦ ਨੂੰ ਕਾਫੀ ਜ਼ਿਆਦਾ ਟਾਈਮ ਲੱਗਾ।
ਬਿਲਕੁਲ ਜੀ
ਤੇ ਇਹ ਜਿਹੜੀ ਖੱਜਲ ਖੁਆਰੀ ਹੈ,
ਯਾਨੀ ਇਸ ਗੱਲ ਦਾ ਹਰਪ੍ਰੀਤ ਨਿਚੋੜ ਇਹੀ ਹੈ ਕਿ ਜੋ ਲੋਕ ਜਿਨ੍ਹਾਂ ਨੂੰ ਬਹੁਤ ਅਰਜੈਂਟ ਕੰਮ ਨਹੀਂ ਹੈ, ਉਹ ਆਪਣੋ ਆਪਣੇ ਘਰਾਂ ਤੋਂ ਨਾ ਨਿਕਲਣ, ਕਿਉਂਕਿ ਉਹ ਮੁਸੀਬਤ 'ਚ ਫਸ ਸਕਦੇ ਨੇ।
ਬਿਲਕੁਲ ਟ੍ਰੈਫਿਕ ਤੁਹਾਨੂੰ ਝੇਲਣਾ ਪਏਗਾ, ਇਹ ਤੁਸੀਂ ਮੰਨ ਕੇ ਚੱਲੋ। ਬਹੁਤ ਕਿਤੇ ਕਿਤੇ ਜਦੋਂ ਜਾਮ ਲੱਗ ਰਿਹਾ ਤੇ ਉਹ ਫਿਰ ਟਾਈਮ ਲੈ ਰਿਹਾ, ਇਹ ਇਹ ਜ਼ਾਹਿਰ ਤੌਰ ਤੇ ਇਹ ਚੀਜ਼ ਹੈਗੀ ਹੈ।
ਜੀ
ਤੇ ਇਹ ਹੁਣ ਉਮੀਦ ਕੀਤੀ ਜਾਏ ਕਿ ਕਿਸਾਨਾਂ ਦੀ ਜਿਹੜੀ ਮੀਟਿੰਗ ਹੋਣ ਜਾ ਰਹੀ ਉਹਦਾ ਕੋਈ ਸਿੱਟਾ ਠੀਕ ਨਿਕਲੇ ਤੇ ਜਿਹੜੀ ਲੋਕਾਂ ਦੀ ਖੱਜਲ ਖੁਆਰੀ ਹੈ ਉਹ ਵੀ ਨਾ ਹੋਣ, ਤੇ ਜਿਹੜੇ ਕਿਸਾਨ ਆਪਣੇ ਘਰ ਆਪਣਾ ਖੇਤ ਛੱਡ ਕੇ ਸੜਕ ਤੇ ਬੈਠਣ ਨੂੰ ਮਜਬੂਰ ਹੋ ਰਹੇ ਨੇ ਉਹਨਾਂ ਨੂੰ ਨਾ ਆਉਣਾ ਪਏ।
ਜੀ ਧੰਨਵਾਦ ਹਰਪ੍ਰੀਤ ਗੱਲਬਾਤ ਦੇ ਲਈ। ਤਾਂ ਹਰਪ੍ਰੀਤ ਸਾਡੇ ਪੱਤਰਕਾਰ ਸਾਨੂੰ ਜਾਣਕਾਰੀ ਦੇ ਰਹੇ ਸੀ ਕਿ ਦਿੱਲੀ ਬਾਰਡਰ ਦੇ ਉੱਪਰ ਕੀ ਕੁਝ ਚੱਲ ਰਿਹਾ ਤੇ ਉੱਥੇ ਕਿਸ ਤਰ੍ਹਾਂ ਦੀ ਤਿਆਰੀਆਂ ਕੀਤੀਆਂ ਗਈਆਂ ਨੇ। ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ ਕਿ ਗਾਜ਼ੀਪੁਰ ਬਾਰਡਰ ਉਹੀ ਬਾਰਡਰ ਹੈ ਜਦੋਂ ਛੱਬੀ ਜਨਵਰੀ ਨੂੰ ਕਿਸਾਨਾਂ ਨੇ ਲਾਲ ਕਿਲੇ ਤੱਕ ਪਹੁੰਚ ਕੀਤੀ ਸੀ। ਉਸ ਤੋਂ ਬਾਅਦ ਇਦਾਂ ਲੱਗਿਆ ਕਿ ਪਿਛਲੀ ਵਾਰ ਦਾ ਕਿਸਾਨ ਅੰਦੋਲਨ ਟੁੱਟ ਜਾਏਗਾ, ਪਰ ਉਹ ਉਹੀ ਥਾਂ ਹੈ ਜਿੱਥੇ ਕਿਸਾਨ ਆਗੂ ਰਾਕੇਸ਼ ਟਿਕੈਤ ਹੋਣੀਂ ਬੈਠੇ ਤੇ ਉਹਨਾਂ ਦੇ ਹੰਝੂ ਨਿਕਲ ਗਏ, ਜਿਸ ਤੋਂ ਬਾਅਦ ਮੁੜ ਕੇ ਅੰਦੋਲਨ ਖੜਾ ਹੋ ਗਿਆ ਸੀ। ਤਾਂ ਇਹ ਉਹੀ ਗਾਜ਼ੀਪੁਰ ਬਾਰਡਰ ਦੀ ਅਸੀਂ ਗੱਲ ਕਰ ਰਹੇ ਸੀ। ਤਾਂ ਇਹ ਤਾਂ ਰਹੀਆਂ ਗੱਲਾਂ ਬਾਰਡਰਾਂ ਦੇ ਉੱਪਰ ਪ੍ਰਸ਼ਾਸਨ ਨੇ ਕਿਸ ਤਰ੍ਹਾਂ ਦੀ ਤਿਆਰੀ ਕੀਤੀ ਹੋਈ ਹੈ। ਅਸੀਂ ਤੁਹਾਨੂੰ ਅੱਗੇ ਦੱਸ ਦਈਏ ਕਿ ਅਸਲ 'ਚ ਮੰਗਾਂ ਕਿਹੜੀਆਂ ਨੇ ਜਿਨ੍ਹਾਂ ਨੂੰ ਲੈ ਕੇ ਕਿਸਾਨ ਬਜ਼ਿੱਦ ਨੇ ਦਿੱਲੀ ਜਾਣ ਦੇ ਲਈ, ਤੇ ਇਹ ਮੰਗਾਂ ਦੇ ਉੱਪਰ ਵੀ ਅਸੀਂ ਝਾਤ ਮਾਰ ਦਈਏ। ਤੁਹਾਨੂੰ ਦੱਸਦੇ ਰਹੇ ਹਾਂ ਕਿ ਇਹ ਮੰਗਾਂ ਕਿਹੜੀਆਂ ਨੇ ਜਿਨ੍ਹਾਂ ਨੂੰ ਲੈ ਕੇ ਕਿਸਾਨ ਮੁੜ ਕੇ ਦੋ ਪੁਆਇੰਟ ਜ਼ੀਰੋ ਯਾਨੀ ਕਿ ਕਿਸਾਨ ਅੰਦੋਲਨ ਦੋ ਸ਼ੁਰੂ ਕਰਨ ਜਾਣ ਦੀ ਤਿਆਰੀ ਕਰ ਰਹੇ ਨੇ। ਤਾਂ ਸਭ ਤੋਂ ਪਹਿਲਾਂ ਜਿਹੜੀ ਗੱਲ ਹੈ ਉਹ ਹੈ ਐਮਐਸਪੀ ਦੀ ਕਾਨੂੰਨੀ ਗਰੰਟੀ, ਯਾਨੀ ਫਸਲਾਂ ਤੇ ਜੋ ਐਮਐਸਪੀ ਮਿਲਦੀ ਹੈ ਉਹ ਝੋਨੇ ਤੇ ਕਣਕ ਤੇ ਹੀ ਮਿਲਦੀ ਹੈ। ਕਿਸਾਨਾਂ ਦਾ ਕਹਿਣਾ ਸੀ ਕਿ ਕਰੀਬ ਤੇਈ ਫਸਲਾਂ ਦੇ ਉੱਪਰ ਐਮਐਸਪੀ ਦੇਵੇ ਸਰਕਾਰ, ਇਸ ਦਾ ਕਾਨੂੰਨ ਲੈ ਕੇ ਆਵੇ, ਉਸ ਦਾ ਹਜੇ ਸਰਕਾਰ ਨੇ ਵਾਅਦਾ ਪੂਰਾ ਨਹੀਂ ਕੀਤਾ। ਤਾਂ ਕਿਸਾਨਾਂ ਦੀ ਪਹਿਲੀ ਮੰਗ ਇਹ ਹੈ। ਉਸ ਤੋਂ ਬਾਅਦ ਤੁਹਾਨੂੰ ਯਾਦ ਹੋਏਗਾ ਕਿ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ ਉਸ ਵੇਲੇ ਯੂਪੀ ਦੇ ਲਖੀਮਪੁਰ ਖੇਰੀ ਖੀਰੀ 'ਚ ਵੀ ਪ੍ਰਦਰਸ਼ਨ ਚੱਲ ਰਿਹਾ ਸੀ। ਉਸ ਵੇਲੇ ਕੁਝ ਕਿਸਾਨਾਂ ਦੇ ਉੱਪਰ ਕੇਂਦਰੀ ਮੰਤਰੀ ਅਜੇ ਮਿਸ਼ਰਾ ਦੇ ਬੇਟੇ ਵੱਲੋਂ ਕਥਿਤ ਤੌਰ ਤੇ ਥਾਰ ਗੱਡੀ ਚੜ੍ਹਾ ਦਿੱਤੀ ਗਈ ਸੀ, ਜਿਸ ਦੇ ਵਿੱਚ ਕਿ ਤਿੰਨ ਕਿਸਾਨਾਂ ਦੀ ਮੌਤ ਹੋ ਗਈ ਸੀ, ਇੱਕ ਪੱਤਰਕਾਰ ਦੀ ਵੀ ਮੌਤ ਹੋਈ ਸੀ। ਤਾਂ ਉਸ ਨੂੰ ਵੀ ਉਸ ਮਾਮਲੇ ਦੇ ਵਿੱਚ ਵੀ ਨਿਆਂ ਦੀ ਮੰਗ ਨੂੰ ਲੈ ਕੇ ਕਿਸਾਨ ਦਿੱਲੀ ਜਾਣਾ ਚਾਹੁੰਦੇ ਨੇ। ਇਸ ਤੋਂ ਬਾਅਦ ਕਿਸਾਨ ਤੇ ਮਜ਼ਦੂਰਾਂ ਦਾ ਕਰਜ਼ਾ ਮਾਫ ਹੋਣਾ ਚਾਹੀਦਾ, ਕਿਸਾਨਾਂ ਦੀ ਇਹ ਵੀ ਮੰਗ ਹੈ। ਤੇ ਇਸ ਤੋਂ ਬਾਅਦ ਦਿੱਲੀ ਅੰਦੋਲਨ ਦੌਰਾਨ ਜਦੋਂ ਕਿਸਾਨਾਂ ਦੇ ਉੱਪਰ ਮਾਮਲੇ ਦਰਜ ਹੋਏ ਸੀ ਕਿ ਸਰਕਾਰ ਨੇ ਕਿਹਾ ਸੀ ਕਿ ਵੱਖ-ਵੱਖ ਸੂਬਿਆਂ ਦੇ ਵਿੱਚ, ਖਾਸ ਕਰ ਹਰਿਆਣਾ ਤੇ ਯੂਪੀ ਦੇ ਵਿੱਚ ਕਿਸਾਨਾਂ ਦੇ ਉੱਪਰ ਜੋ ਮਾਮਲੇ ਦਰਜ ਕੀਤੇ ਗਏ ਨੇ ਉਹਨਾਂ ਨੂੰ ਕੈਂਸਲ ਕਰ ਦਿੱਤਾ ਜਾਏਗਾ, ਪਰ ਕਿਸਾਨਾਂ ਦਾ ਇਲਜ਼ਾਮ ਹੈ ਕਿ ਕੇਂਦਰ ਸਰਕਾਰ ਨੇ ਇਸ ਤੇ ਵੀ ਕੋਈ ਕਾਰਵਾਈ ਨਹੀਂ ਕੀਤੀ, ਜਿਸ ਤੋਂ ਬਾਅਦ ਇਹ ਵੀ ਮੰਗ ਹੈ ਕਿ ਕਿਸਾਨਾਂ ਤੇ ਉੱਪਰ ਜੋ ਮਾਮਲੇ ਦਰਜ ਕੀਤੇ ਗਏ ਸੀ ਕਿਸਾਨੀ ਅੰਦੋਲਨ ਦੇ ਦੌਰਾਨ ਉਹ ਵੀ ਰੱਦ ਕੀਤੇ ਜਾਣ। ਇਸ ਤੋਂ ਬਾਅਦ ਪ੍ਰਦੂਸ਼ਣ ਐਕਟ 'ਚ ਕਿਸਾਨਾਂ ਨੂੰ ਬਾਹਰ ਕੱਢਣ ਦੀ ਵੀ ਮੰਗ ਹੈ। ਹੁਣ ਇਹਨੂੰ ਇਸ ਤਰ੍ਹਾਂ ਸਮਝੀਏ ਕਿ ਜਦੋਂ ਵੀ ਪਰਾਲੀ ਸੜਦੀ ਹੈ ਉਸ ਵੇਲੇ ਪ੍ਰਦੂਸ਼ਣ ਹੁੰਦਾ ਹੈ, ਔਰ ਬਹੁਤ ਸਾਰੇ ਲੋਕਾਂ ਵੱਲੋਂ ਕਿਹਾ ਜਾਂਦਾ ਕਿ ਕਿਸਾਨਾਂ ਵੱਲੋਂ ਸਾੜੀ ਗਈ ਪਰਾਲੀ ਕਰਕੇ ਹੀ ਰਾਜਧਾਨੀ ਦਿੱਲੀ ਦੇ ਵਿੱਚ ਅਤੇ ਉਸ ਦੇ ਆਲੇ ਦੁਆਲੇ ਦੇ ਇਲਾਕਿਆਂ ਵਿੱਚ ਪ੍ਰਦੂਸ਼ਣ ਹੁੰਦਾ ਹੈ। ਇਸੇ ਕਰਕੇ ਕਿਸਾਨਾਂ ਦਾ ਕਹਿਣਾ ਹੈ ਕਿ ਇਹ ਇਕੱਲਾ ਪ੍ਰਦੂਸ਼ਣ ਕਿਸਾਨਾਂ ਕਰਕੇ ਨਹੀਂ ਹੁੰਦਾ, ਇਸ ਕਰਕੇ ਪ੍ਰਦੂਸ਼ਣ ਐਕਟ 'ਚੋਂ ਕਿਸਾਨਾਂ ਨੂੰ ਬਾਹਰ ਕੱਢਿਆ ਜਾਵੇ। ਉਸ ਤੋਂ ਬਾਅਦ ਫਸਲੀ ਬੀਮੇ ਦੀ ਵੀ ਮੰਗ ਕੀਤੀ ਗਈ ਹੈ, ਉਸ ਯੋਜਨਾ ਨੂੰ ਵੀ ਮਨਵਾਉਣ ਦੇ ਲਈ ਕਿਸਾਨ ਦਿੱਲੀ ਜਾਣਾ ਚਾਹੁੰਦੇ ਨੇ। ਇਸ ਤੋਂ ਇਲਾਵਾ ਮਨਰੇਗਾ ਦੇ ਵਿੱਚ ਦੋ ਸੌ ਦਿਨ ਦਾ ਰੁਜ਼ਗਾਰ ਅਤੇ ਸੱਤ ਸੌ ਰੁਪਏ ਦੀ ਦਿਹਾੜੀ ਦੀ ਵੀ ਮੰਗ ਹੈ। ਤਾਂ ਇਹ ਕਈ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਕਿਸਾਨ ਮੁੜ ਕੇ ਦਿੱਲੀ ਜਾਣਾ ਚਾਹੁੰਦੇ ਨੇ। ਇਸ ਤੋਂ ਇਲਾਵਾ ਇਹ ਮੰਗਾਂ ਕਿਸਾਨ ਇਸ ਕਰਕੇ ਵੀ ਗੁੱਸੇ ਦੇ ਵਿੱਚ ਨੇ ਕਿਉਂਕਿ ਕਿਸਾਨਾਂ ਦਾ ਇਲਜ਼ਾਮ ਹੈ ਕਿ ਜਦੋਂ ਇਹ ਕਿਸਾਨ ਅੰਦੋਲਨ ਮੁਲਤਵੀ ਕੀਤਾ ਗਿਆ ਸੀ ਸਾਲ ਦੋ ਹਜ਼ਾਰ ਇੱਕੀ ਨਵੰਬਰ ਤੋਂ ਦੇ ਵਿੱਚ, ਦਸੰਬਰ ਦੇ ਵਿੱਚ ਕਿਸਾਨ ਵਾਪਸ ਆਏ ਸੀ, ਉਦੋਂ ਇਹ ਕਿਹਾ ਗਿਆ ਸੀ ਕਿ ਸਰਕਾਰ ਇਹਨਾਂ ਮੰਗਾਂ ਨੂੰ ਪੂਰਾ ਕਰ ਦੇਗੀ, ਪਰ ਕਿਸਾਨਾਂ ਦਾ ਇਲਜ਼ਾਮ ਹੈ ਕਿ ਸਰਕਾਰ ਨੇ ਇਹਨਾਂ ਮੰਗਾਂ ਦੇ ਉੱਪਰ ਕੋਈ ਵੀ ਕਾਰਵਾਈ ਨਹੀਂ ਕੀਤੀ ਹੈ। ਤਾਂ ਹੁਣ ਅਹਿਮ ਸਵਾਲ ਇਹ ਹੈ ਕਿ ਚੰਡੀਗੜ੍ਹ ਦੇ ਵਿੱਚ ਜੋ ਮੀਟਿੰਗ ਚੱਲ ਰਹੀ ਹੈ ਕੇਂਦਰੀ ਮੰਤਰੀਆਂ ਦੀ, ਹੁਣ ਵੱਜ ਚੁੱਕੇ ਨੇ ਪੂਰੇ ਛੇ ਛੇ ਵਜੇ ਇਹ ਮੀਟਿੰਗ ਸਟਾਰਟ ਹੋਣੀ ਸੀ ਕੇਂਦਰੀ ਮੰਤਰੀਆਂ ਦੀ ਅਤੇ ਕਿਸਾਨ ਆਗੂਆਂ ਦੀ। ਜਗਜੀਤ ਸਿੰਘ ਡੱਲੇਵਾਲ ਵੀ ਨੇ ਤੇ ਹੋਰ ਵੀ ਕਿਸਾਨ ਆਗੂ ਉੱਥੇ ਮੌਜੂਦ ਨੇ ਚੰਡੀਗੜ੍ਹ ਦੇ ਵਿੱਚ। ਉੱਥੇ ਇਸ ਉਮੀਦ ਲਗਾਈ ਜਾ ਸਕਦੀ ਹੈ ਕਿ ਸ਼ਾਇਦ ਕੋਈ ਹੱਲ ਮਿਲ ਜਾਵੇ, ਪਰ ਜੋ ਮੁਸਤੈਦੀ ਪ੍ਰਸ਼ਾਸਨ ਵੱਲੋਂ ਵੱਖ-ਵੱਖ ਬਾਰਡਰਾਂ ਤੇ ਕੀਤੀ ਗਈ ਹੈ ਉਸ ਤੋਂ ਇਹ ਤੈਅ ਹੁੰਦਾ ਨਜ਼ਰ ਨਹੀਂ ਆ ਰਿਹਾ ਕਿ ਕਿਸਾਨ ਤੇ ਕੇਂਦਰੀ ਮੰਤਰੀਆਂ ਦੀ ਮੀਟਿੰਗ ਦੇ ਵਿੱਚ ਕੁਝ ਨਿਕਲੇਗਾ ਜਾਂ ਨਹੀਂ। ਅਸੀਂ ਇਹ ਵੀ ਜਾਣਨ ਦੀ ਕੁਝ ਸਮੇਂ ਬਾਅਦ ਕੋਸ਼ਿਸ਼ ਕਰਾਂਗੇ, ਕਿਉਂਕਿ ਸਾਡੇ ਪੱਤਰਕਾਰ ਰਮਨਦੀਪ ਸ਼ਰਮਾ ਉੱਥੇ ਮੌਜੂਦ ਨੇ, ਉਹਨਾਂ ਤੋਂ ਵੀ ਇਹ ਜਾਣਨ ਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸਲ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਚੰਡੀਗੜ੍ਹ ਦੇ ਵਿੱਚ ਜੋ ਮੀਟਿੰਗ ਹੋਣ ਜਾ ਰਹੀ ਹੈ ਕੁਝ ਮਿੰਟਾਂ ਦੇ ਵਿੱਚ, ਕਿਉਂਕਿ ਜੋ ਤਿਆਰੀਆਂ ਕੀਤੀਆਂ ਗਈਆਂ ਨੇ ਉਸ ਤੋਂ ਇਹ ਨਹੀਂ ਲੱਗਦਾ ਕਿ ਸਰਕਾਰ ਅਤੇ ਕਿਸਾਨਾਂ ਦੇ ਵਿੱਚ ਜੋ ਗੱਲਬਾਤ ਹੋਏਗੀ ਉਸ ਤੋਂ ਵਿੱਚ ਉਸ ਦੇ ਵਿੱਚ ਕੋਈ ਪੋਜ਼ਿਟਿਵ ਨਤੀਜਾ ਨਿਕਲੇਗਾ ਕਿ ਨਹੀਂ ਨਿਕਲੇਗਾ। ਸਾਡੇ ਪੱਤਰਕਾਰ ਰਮਨਦੀਪ ਉੱਥੇ ਮੌਜੂਦ ਨੇ, ਕੁਝ ਸਮੇਂ ਬਾਅਦ ਅਸੀਂ ਉਹਨਾਂ ਨਾਲ ਵੀ ਜੁੜਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਸ ਸਮੇਂ ਮੀਟਿੰਗ ਹੋਣ ਜਾ ਰਹੀ ਹੈ ਤੇ ਸਾਡੇ ਪੱਤਰਕਾਰ ਸਾਨੂੰ ਦੱਸਣਗੇ ਕਿ ਕੀ ਅਸਲ ਦੇ ਵਿੱਚ ਮੀਟਿੰਗ ਦਾ ਸਿੱਟਾ ਨਿਕਲਿਆ, ਕੀ ਇਹ ਸਿੱਟਾ ਪੋਜ਼ਿਟਿਵ ਹੋਏਗਾ ਜਾਂ ਨੈਗੇਟਿਵ ਹੋਏਗਾ। ਨੈਗੇਟਿਵ ਹੋਏਗਾ ਤਾਂ ਤੁਹਾਨੂੰ ਇਸ ਦਾ ਸਿੱਟਾ ਪਤਾ ਹੈ ਕਿ ਕਿਸਾਨ ਦਿੱਲੀ ਵੱਲ ਕੂਚ ਕਰਨਗੇ। ਤੇਰਾਂ ਫਰਵਰੀ ਦਾ ਸਮਾਂ ਦਿੱਤਾ ਗਿਆ ਸੀ, ਪਰ ਆਸਵੰਦ ਹੋਣ ਦੀ ਵੀ ਲੋੜ ਹੈ। ਜੇ ਇਸ ਮੀਟਿੰਗ ਦੇ ਵਿੱਚ ਕੁਝ ਨਿਕਲਦਾ ਹੈ ਪੋਜ਼ਿਟਿਵ ਤਾਂ ਹੋ ਸਕਦਾ ਹੈ ਕਿ ਕਿਸਾਨ ਆਪਣੀਆਂ ਜੋ ਸੰਘਰਸ਼ ਦਾ ਰਾਹ ਹੈ ਉਸ ਨੂੰ ਛੱਡ ਦੇਣ। ਪਰ ਪੰਜਾਬ ਭਰ ਦੇ ਵਿੱਚ, ਹਰਿਆਣੇ ਭਰ ਦੇ ਵਿੱਚ ਦੋ ਤਿਆਰੀਆਂ ਕਿਸਾਨਾਂ ਵੱਲੋਂ ਕੀਤੀਆਂ ਗਈਆਂ ਨੇ, ਜੋ ਕਿਸਾਨ ਜੋ ਤਿਆਰੀਆਂ ਪ੍ਰਸ਼ਾਸਨ ਵੱਲੋਂ ਕੀਤੀਆਂ ਗਈਆਂ ਨੇ ਉਸ ਤੋਂ ਇਹ ਨਹੀਂ ਲੱਗਦਾ ਕਿ ਕਿਸਾਨ ਪਿੱਛੇ ਹਟਣਗੇ, ਔਰ ਪ੍ਰਸ਼ਾਸਨ ਵੱਲੋਂ ਕੀਤੀਆਂ ਗਈਆਂ ਤਿਆਰੀਆਂ ਤੋਂ ਇਹ ਵੀ ਨਹੀਂ ਲੱਗਦਾ ਕਿ ਪ੍ਰਸ਼ਾਸਨ ਕਿਸਾਨਾਂ ਨੂੰ ਅੱਗੇ ਵਧਣ ਦੇਵੇਗਾ। ਤਾਂ ਇੱਕੋ ਹੀ ਗੱਲ ਸਾਹਮਣੇ ਆਉਂਦੀ ਹੈ ਕਿ ਆਮ ਲੋਕ ਇਹਦੇ ਵਿੱਚ ਖੱਜਲ ਖੁਆਰ ਹੋ ਰਹੇ ਨੇ, ਔਰ ਕੱਲ ਜੋ ਹੋਏਗਾ, ਜੇ ਮੀਟਿੰਗ ਬੇਸਿੱਟਾ ਰਹਿੰਦੀ ਹੈ ਤਾਂ ਉਹ ਉਸ ਦੇ ਨਤੀਜੇ ਕੀ ਹੋਣਗੇ ਉਸ ਦਾ ਅੰਦਾਜ਼ਾ ਸ਼ਾਇਦ ਲਗਾਉਣਾ ਮੁਸ਼ਕਿਲ ਹੋਏਗਾ। ਤੁਸੀਂ PTC News ਦੇ ਡਿਜੀਟਲ ਪਲੇਟਫਾਰਮ ਦੇ ਨਾਲ ਜੁੜੇ ਰਹੋ, ਹੋਰ ਵੀ ਅਪਡੇਟਸ ਲੈ ਕੇ ਅਸੀਂ ਤੁਹਾਡੇ ਨਾਲ ਰੂਬਰੂ ਹੁੰਦੇ ਰਵਾਂਗੇ। ਧੰਨਵਾਦ।